Navjot Singh Sidhu ਨੇ ਰਾਸ਼ਟਰਪਤੀ ਨੂੰ ਲਿਖੀ ਚਿੱਠੀ, ਡਾਕਟਰ ਮਨਮੋਹਨ ਸਿੰਘ ਦਾ ਰਾਜਘਾਟ ਤੇ ਮੈਮੋਰੀਅਲ ਬਣਾਉਣ ਦੀ ਕੀਤੀ ਮੰਗ। ਬੋਲੇ, ਸਾਰੇ ਮਰਹੂਮ ਸਾਬਕਾ ਪ੍ਰਧਾਨ ਮੰਤਰੀਆਂ ਵਾਂਗ ਦਿੱਤਾ ਜਾਵੇ ਸਨਮਾਨ। ਤਰਨਤਾਰਨ ਪੁਲਿਸ ਨੇ ਜੱਗੂ ਭਗਵਾਨਪੁਰੀਆ ਤੇ ਅੰਮ੍ਰਿਤਪਾਲ ਬਾਠ ਗੈਂਗ ਦੇ ਪੰਜ ਗੁਰਗੇ ਕੀਤੇ ਗ੍ਰਿਫਤਾਰ। ਮੁਲਜ਼ਮਾਂ ਤੋਂ ਚਾਰ ਹਥਿਆਰ ਤੇ ਇੱਕ ਵਿਦੇਸ਼ੀ ਪਿਸਤੌਲ ਬਰਾਮਦ। ਟਾਰਗੇਟ ਕਿਲਿੰਗ ਦੀ ਕਰ ਰਹੇ ਸੀ ਪਲਾਨਿੰਗ। ਕੇਜਰੀਵਾਲ ਦਾ ਭਾਜਪਾ ਤੇ ਵੱਡਾ ਇਲਜ਼ਾਮ, ਕਿਹਾ ਚੋਣਾਂ ਜਿੱਤਣ ਦੇ ਲਈ ਦਿੱਲੀ ਦੇ ਵਿੱਚ ਚਲਾਇਆ ਜਾ ਰਿਹਾ ਆਪਰੇਸ਼ਨ ਲੋਟਸ, ਵੋਟਾਂ ਕੱਟ ਕੇ ਕੀਤਾ ਜਾ ਰਿਹਾ ਹੇਰਫੇਰ। ਦਿੱਲੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਸਿਆਸੀ ਵਾਰ ਪਲਟਵਾਰ ਜਾਰੀ। ਰਵਨੀਤ ਬਿੱਟੂ ਦਾ ਆਪ ਤੇ ਨਿਸ਼ਾਨਾ, ਬੋਲੇ ਕੇਜਰੀਵਾਲ ਤੇ ਭਰੋਸਾ ਨਾ ਕਰਨ ਵੋਟਰ। ਤਿੰਨ ਸਾਲ ਬੀਤਣ ਦੇ ਬਾਵਜੂਦ ਪੰਜਾਬ ਦੇ ਵਿੱਚ ਮਹਿਲਾਵਾਂ ਨੂੰ ਨਹੀਂ ਮਿਲੇ ਇੱਕ ਹਜ਼ਾਰ ਰੁਪਏ। ਪੰਜਾਬ ਬੰਦ ਨੂੰ ਲੈ ਕੇ ਕਿਸਾਨਾਂ ਦੀਆਂ ਤਿਆਰੀਆਂ ਮੁਕੰਮਲ। ਕੱਲ੍ਹ ਸਵੇਰੇ ਸੱਤ ਸ਼ਾਮ ਚਾਰ ਵਜੇ ਤੱਕ ਸੜਕੀ ਤੇ ਰੇਲ ਆਵਾਜਾਈ ਰੱਖਣਗੇ ਠੱਪ, ਸਿਰਫ ਐਮਰਜੈਂਸੀ ਸੇਵਾਵਾਂ ਹੀ ਰਹਿਣਗੀਆਂ ਬਹਾਲ। ਕੱਲ੍ਹ ਦੇ ਪੰਜਾਬ ਬੰਦ ਨੂੰ ਮਿਲ ਰਿਹਾ ਪੁਰਜ਼ੋਰ ਸਮਰਥਨ। ਪੰਜਾਬ ਕਾਂਗਰਸ ਦੀ ਕਿਸਾਨ ਵਿੰਗ ਨੇ ਵੀ ਕੀਤੀ ਹਮਾਇਤ। ਐਸਜੀਪੀਸੀ ਤੇ ਰੋਡਵੇਜ਼ ਮੁਲਾਜ਼ਮ ਪਹਿਲਾਂ ਹੀ ਦੇ ਚੁੱਕੇ ਨੇ ਸਮਰਥਨ। ਸਾਊਥ ਕੋਰੀਆ ਦੇ ਮੁਆਨ ਏਅਰਪੋਰਟ ਤੇ ਪਲੇਨ ਕ੍ਰੈਸ਼, ਹਾਦਸੇ ਦੇ ਵਿੱਚ ਇੱਕ ਸੌ ਉਨਾਸੀ ਲੋਕਾਂ ਦੀ ਮੌਤ। ਲੈਂਡਿੰਗ ਕਰਨ ਵੇਲੇ ਰਨਵੇ ਤੇ ਫਿਸਲਿਆ ਸੀ ਹਵਾਈ ਜਹਾਜ਼। ਮਰਹੂਮ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਫੁੱਲ ਕੀਤੇ ਗਏ ਜਲ ਪ੍ਰਵਾਹ, ਪਤਨੀ ਸਮੇਤ ਤਿੰਨੇ ਧੀਆਂ ਰਹੀਆਂ ਮੌਜੂਦ। ਕੱਲ੍ਹ ਦਿੱਲੀ ਦੇ ਨਿਗਮਬੋਧ ਘਾਟ ਤੇ ਹੋਇਆ ਸੀ ਅੰਤਿਮ ਸੰਸਕਾਰ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News eighteen Punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਪੰਜਾਬ ਬੰਦ ਤੋਂ ਪਹਿਲਾਂ ਕਿਸਾਨਾਂ ਦੇ ਨਾਲ ਗੱਲਬਾਤ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਡੀਆਈਜੀ ਮਨਦੀਪ ਸਿੰਘ ਸਿੱਧੂ ਖਨੌਰੀ ਬਾਰਡਰ ਤੇ ਪਹੁੰਚੇ ਨੇ, ਕਿਸਾਨਾਂ ਦੇ ਨਾਲ ਡੀਆਈਜੀ ਗੱਲਬਾਤ ਕਰ ਸਕਦੇ ਨੇ। ਕੱਲ ਕਿਸਾਨਾਂ ਦੇ ਵੱਲੋਂ ਦਰਅਸਲ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ, ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ। ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਇਸ ਬੰਦ ਨੂੰ ਹਮਾਇਤ ਵੀ ਕੀਤੀ ਗਈ ਹੈ ਤੇ ਇਸ ਦੇ ਵਿਚਾਲੇ ਪ੍ਰਸ਼ਾਸਨ ਦੇ ਵੱਲੋਂ ਜ਼ਰੂਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਗੱਲਬਾਤ ਤਰੀਕੇ ਦੇ ਨਾਲ, ਗੱਲਬਾਤ ਦੇ ਜ਼ਰੀਏ ਜੋ ਕਿ ਕਿਸਾਨਾਂ ਨੂੰ ਸਮਝਾਇਆ ਜਾ ਸਕੇ, ਕਿਉਂਕਿ ਕੱਲ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਬੰਦ ਦਾ ਸੱਦਾ ਦਿੱਤਾ ਗਿਆ। ਸਿਰਫ ਐਮਰਜੈਂਸੀ ਸੇਵਾਵਾਂ ਨੂੰ ਇਸ ਦੇ ਵਿੱਚ ਛੋਟ ਹੋਵੇਗੀ, ਕਿਉਂਕਿ ਜਦੋਂ ਕਿਸੇ ਸਟੇਟ ਦੇ ਵਿੱਚ, ਸੂਬੇ ਦੇ ਵਿੱਚ ਇਸ ਤਰੀਕੇ ਦੇ ਨਾਲ ਬੰਦ ਦੀ ਕਾਲ ਦਿੱਤੀ ਜਾਂਦੀ ਹੈ ਤੇ ਜ਼ਰੂਰ ਆਮ ਜਨਤਾ ਨੂੰ, ਆਮ ਲੋਕਾਂ ਨੂੰ ਇਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪੂਰੀ ਆਵਾਜਾਈ ਜਦੋਂ ਠੱਪ ਹੁੰਦੀ ਹੈ ਤਾਂ ਸਿੱਧੇ ਤੌਰ ਤੇ ਕਿਸੇ ਸਟੇਟ ਦੀ ਆਮਦਨੀ ਤੇ ਇਨਕਮ ਤੇ ਵੀ ਉਸ ਦਾ ਸਿੱਧਾ ਅਸਰ ਪੈਂਦਾ। ਜੇਕਰ ਬੱਸਾਂ ਨਹੀਂ ਚੱਲਣਗੀਆਂ, ਆਮ ਜਨਜੀਵਨ ਪੂਰੀ ਤਰ੍ਹਾਂ ਜੋ ਕਿ ਠੱਪ ਹੋਵੇਗਾ, ਤਾਂ ਉਸ ਤਰੀਕੇ ਦੇ ਨਾਲ ਜਿਹੜੇ ਕਿ ਸਰਕਾਰ ਦੇ ਖਜ਼ਾਨੇ ਤੇ ਵੀ, ਆਮਦਨੀ ਤੇ ਵੀ ਅਸਰ ਪੈਂਦਾ। ਤੇ ਇਸ ਦੇ ਵਿਚਾਲੇ ਇਹ ਜ਼ਰੂਰ ਇੱਕ ਕੋਸ਼ਿਸ਼ ਹੋ ਸਕਦੀ ਹੈ ਕਿ ਗੱਲਬਾਤ ਦੇ ਜ਼ਰੀਏ ਮਸਲੇ ਦਾ ਹੱਲ ਕੱਢਿਆ ਜਾਵੇ। ਤਾਂ ਡੀਆਈਜੀ ਮਨਦੀਪ ਸਿੰਘ ਸਿੱਧੂ ਖਨੌਰੀ ਬਾਰਡਰ ਤੇ ਪਹੁੰਚੇ ਨੇ, ਕਿਸਾਨਾਂ ਦੇ ਨਾਲ ਡੀਆਈਜੀ ਗੱਲਬਾਤ ਕਰ ਸਕਦੇ ਨੇ, ਸਮਝਾਉਣ ਦੀ ਜੋ ਕਿ ਇਹ ਕੋਸ਼ਿਸ਼ ਹੋ ਸਕਦੀ ਹੈ, ਕਿਉਂਕਿ ਖਨੌਰੀ ਬਾਰਡਰ ਦੀ ਗੱਲ ਕਰੀਏ ਤਾਂ ਕਿਸਾਨ ਆਗੂ ਜਗਜੀਤ ਸਿੰਘ dallewal ਜੋ ਕਿ ਲਗਾਤਾਰ ਚੌਂਤੀ ਦਿਨਾਂ ਤੋਂ ਖਨੌਰੀ ਮੋਰਚੇ ਤੇ ਮਰਨ ਵਰਤੇ ਬੈਠੇ ਹੋਏ ਨੇ। ਕੇਂਦਰ ਸਰਕਾਰ ਅੱਗੇ ਉਹਨਾਂ ਦੇ ਵੱਲੋਂ ਮੰਗਾਂ ਰੱਖੀਆਂ ਜਾ ਰਹੀਆਂ ਨੇ। ਇਸ ਨੂੰ ਲੈ ਕੇ ਪ੍ਰਧਾਨ ਮੰਤਰੀ ਨੂੰ ਉਹਨਾਂ ਦੇ ਵੱਲੋਂ ਚਿੱਠੀ ਵੀ ਲਿਖੀ ਜਾ ਚੁੱਕੀ ਹੈ। ਮੁੱਖ ਮੰਗ ਦੀ ਗੱਲ ਕੀਤੀ ਜਾਵੇ ਤਾਂ ਐਮਐਸਪੀ ਤੇ ਕਾਨੂੰਨੀ ਗਰੰਟੀ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਇਸੇ ਨੂੰ ਲੈ ਕੇ ਖਨੌਰੀ ਮੋਰਚੇ ਵੱਲੋਂ ਤੇ ਸ਼ੰਭੂ ਮੋਰਚੇ ਦੇ ਵੱਲੋਂ ਜੋ ਕਿ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ। ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਵਿਸਥਾਰ ਦੇ ਨਾਲ ਜਾਣਕਾਰੀ ਵੀ ਦੇ ਰਹੇ ਹਾਂ ਕਿ ਕਿਹੜੀਆਂ-ਕਿਹੜੀਆਂ ਸੇਵਾਵਾਂ ਤੇ ਬੰਦ ਦਾ ਅਸਰ ਪਵੇਗਾ, ਕਿਹੜੀਆਂ ਸੇਵਾਵਾਂ ਤੇ ਅਸਰ ਨਹੀਂ ਪਵੇਗਾ, ਕਿਸ ਚੀਜ਼ ਨੂੰ ਜਿਹੜੀ ਕਿ ਇਸ ਬੰਦ ਦੇ ਦੌਰਾਨ ਛੋਟ ਦਿੱਤੀ ਜਾਵੇਗੀ, ਉਹ ਵੀ ਅਸੀਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਤੇ ਇਸ ਦੇ ਵਿਚਾਲੇ ਪੰਜਾਬ ਬੰਦ ਤੋਂ ਪਹਿਲਾਂ ਕਿਸਾਨਾਂ ਦੇ ਨਾਲ ਗੱਲਬਾਤ ਦੀ ਜੋ ਕਿ ਜ਼ਰੂਰ ਆ ਕੋਸ਼ਿਸ਼ ਕੀਤੀ ਜਾ ਰਹੀ ਹੈ। ਡੀਆਈਜੀ ਮਨਦੀਪ ਸਿੰਘ ਸਿੱਧੂ ਖਨੌਰੀ ਬਾਰਡਰ ਤੇ ਪਹੁੰਚੇ ਨੇ। ਤਾਂ ਸਿੱਧਾ ਰੁਖ ਕਰਾਂਗੇ ਖਨੌਰੀ ਮੋਰਚੇ ਦਾ, ਜਿੱਥੋਂ ਕਿ ਸਾਡੇ ਸਹਿਯੋਗੀ ਮਨਪ੍ਰੀਤ ਚਾਹਲ ਜੁੜ ਚੁੱਕੇ ਨੇ। ਮਨਪ੍ਰੀਤ, ਫਿਲਹਾਲ ਕਿਸ ਤਰੀਕੇ ਦੀਆਂ ਤਸਵੀਰਾਂ, ਕਿਸ ਤਰੀਕੇ ਦੀ ਜਾਣਕਾਰੀ, ਕੀ ਅੱਜ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਪੰਜਾਬ ਬੰਦ ਤੋਂ ਪਹਿਲਾਂ ਇਹ ਕਿਸਾਨਾਂ ਨੂੰ ਇੱਕ ਸਮਝਾਉਣ ਦੀ ਇੱਕ ਕੋਸ਼ਿਸ਼ ਹੋ ਸਕਦੀ ਹੈ ਕਿ ਪੰਜਾਬ ਬੰਦ ਦੀ ਕਾਲ ਵਾਪਸ ਲਈ ਜਾਵੇ ਜਾਂ ਉਸ ਨੂੰ ਲੈ ਕੇ ਇਸ ਨੂੰ ਜੋੜਿਆ ਜਾਵੇ, ਜਾਂ ਜਿਸ ਤਰੀਕੇ ਦੇ ਨਾਲ ਸੁਪਰੀਮ ਕੋਰਟ ਦੇ ਵੱਲੋਂ ਕੱਲ ਟਿੱਪਣੀਆਂ ਕੀਤੀਆਂ ਗਈਆਂ ਕਿ ਜਗਜੀਤ ਸਿੰਘ dallewal ਨੂੰ ਹਸਪੀਟਲ ਦੇ ਵਿੱਚ ਸ਼ਿਫਟ ਕਿਉਂ ਨਹੀਂ ਕੀਤਾ ਜਾ ਰਿਹਾ, ਇਸ ਫੇਰੀ ਨੂੰ, ਇਸ ਮੀਟਿੰਗ ਨੂੰ ਉਸ ਲਿਹਾਜ਼ ਦੇ ਨਾਲ ਵੇਖਿਆ ਜਾਵੇ?
ਦੇਖੋ ਪਰਮਿੰਦਰ ਜੀ, ਦੋ ਚੀਜ਼ਾਂ ਇਸ ਵਕਤ ਬੜੀਆਂ ਸਾਫ਼ ਨੇ। ਲਗਾਤਾਰ ਪ੍ਰਸ਼ਾਸਨ ਵੱਲੋਂ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ ਕਿਸਾਨਾਂ ਦੇ ਨਾਲ। ਹੁਣ ਅੰਦਰ ਬੈਠ ਕੇ ਕੀ ਮੀਟਿੰਗ ਹੁੰਦੀ ਆ, ਉਹ ਦੇਖਣ ਵਾਲੀ ਗੱਲ ਹੋਵੇਗੀ। ਤੁਸੀਂ ਬਿਲਕੁਲ ਸਹੀ ਕਿਹਾ ਕਿ ਪੰਜਾਬ ਬੰਦ ਦੀ ਕਾਲ ਨੂੰ ਲੈ ਕੇ ਕੀ ਇਸ ਮਾਮਲੇ ਦੇ ਉੱਤੇ ਗੱਲਬਾਤ ਕੀਤੀ ਜਾ ਸਕਦੀ ਹੈ। ਮੈਨੂੰ ਲੱਗਦਾ ਕਿ ਜੇਕਰ ਹੋ ਸਕਦਾ ਕਿ ਇਸ ਚੀਜ਼ ਨੂੰ ਬਹੁਤ ਦੇਰ ਹੋ ਚੁੱਕੀ ਹੈ, ਕਿਉਂਕਿ ਕਿਸਾਨ ਜਥੇਬੰਦੀਆਂ ਵੱਲੋਂ ਪਹਿਲਾਂ ਹੀ ਵੱਡੇ ਪੱਧਰ ਉੱਤੇ ਸੁਨੇਹਾ ਦੇ ਦਿੱਤਾ ਗਿਆ ਪੰਜਾਬ ਬੰਦ ਦਾ, ਤੇ ਉਸ ਬਾਬਤ ਜੇਕਰ ਹੁਣ ਉਸ ਕਾਲ ਨੂੰ ਦੁਬਾਰਾ ਸੋਚਣ ਦੀ ਗੱਲ ਕੀਤੀ ਜਾਵੇ ਤਾਂ ਉਹ ਬੜੀ ਮੁਸ਼ਕਿਲ ਹੋਵੇਗੀ। ਦੂਸਰੇ ਪਾਸੇ ਮਾਣਯੋਗ ਅਦਾਲਤ ਵੱਲੋਂ ਜਿਹੜੀ ਟਿੱਪਣੀਆਂ ਕੀਤੀਆਂ ਗਈਆਂ ਸਨ, ਉਸ ਉੱਤੇ ਹੁਣ ਲੱਗਦਾ ਹੈ ਕਿ ਕਿਤੇ ਨਾ ਕਿਤੇ ਜਿਹੜੀ ਥੋੜੀ ਕਵਾਇਦ ਤੇਜ਼ ਹੋ ਚੁੱਕੀ ਹੈ ਪ੍ਰਸ਼ਾਸਨ ਵੱਲੋਂ। ਬੀਤੇ ਦਿਨ ਵੀ ਜਿਹੜੇ ਸੀਨੀਅਰ ਅਫਸਰ ਸਾਹਿਬਾਨ ਸੀ ਪੁਲਿਸ ਵਿਭਾਗ ਦੇ ਨਾਲ ਸੰਬੰਧ ਰੱਖਦੇ ਨੇ, ਉਹ ਉਹਨਾਂ ਵੱਲੋਂ ਮੀਟਿੰਗ ਕੀਤੀ ਗਈ ਸੀਗੀ ਕਿਸਾਨ ਜਥੇਬੰਦੀਆਂ ਦੇ ਨਾਲ, ਤੇ ਜਗਜੀਤ ਸਿੰਘ dallewal ਜਿਹੜੀ ਸਿਹਤ ਆ ਉਸ ਬਾਬਤ ਉਹਨਾਂ ਨੂੰ ਰਿਕੁਐਸਟ ਕੀਤੀ ਗਈ ਸੀ ਕਿ ਉਹਨਾਂ ਨੂੰ ਜਿਹੜੀ ਫੌਰੀ ਤੌਰ ਤੇ ਜਿਹੜੀ ਮੈਡੀਕਲ ਸਹੂਲਤ ਆ ਉਹ ਦਿੱਤੀ ਜਾਵੇ, ਕਿਉਂਕਿ ਲਗਾਤਾਰ ਜਿਹੜੀ ਸਿਹਤ ਆ ਉਹਦੇ ਵਿੱਚ ਗਿਰਾਵਟ ਆ ਰਹੀ ਹੈ। ਫਿਲਹਾਲ ਹਵੇਲੀ ਹੋਟਲ ਆ, ਇਸ ਜਗ੍ਹਾ ਦੇ ਉੱਤੇ ਮੀਟਿੰਗ ਕੀਤੀ ਜਾਵੇ ਕਿਸਾਨ ਜਥੇਬੰਦੀਆਂ ਦੇ ਨਾਲ, ਕਿਉਂਕਿ ਪ੍ਰਸ਼ਾਸਨ ਦਾ ਵੱਡਾ ਅਮਲਾ ਇੱਥੇ ਪਹੁੰਚ ਚੁੱਕਿਆ ਹੈ। ਔਰ ਇੱਕ ਵੱਡੀ ਗੱਲ ਇਹ ਵੀ ਆ ਕਿ ਇਸ ਮੀਟਿੰਗ ਦਾ ਆਊਟਪੁੱਟ ਕੀ ਨਿਕਲਦਾ ਬੜੀਆਂ ਚੀਜ਼ਾਂ ਨੂੰ ਤੈਅ ਕਰੇਗਾ, ਕਿਉਂਕਿ ਮੀਟਿੰਗ ਦੇ ਵਿੱਚ ਕਿਹੜੇ-ਕਿਹੜੇ ਮੁੱਦੇ ਵਿਚਾਰੇ ਜਾਣਗੇ। ਦੋ ਵੱਖ-ਵੱਖ ਮੁੱਦੇ ਇਸ ਵਕਤ ਹੈਗੇ ਨੇ। ਭਾਵੇਂ ਤੁਸੀਂ ਕਿਹਾ ਕਿ ਬੰਦ ਦੀ ਕਾਲ ਨੂੰ ਲੈ ਕੇ ਮੀਟਿੰਗ ਵਿਚਾਰੀ ਜਾਵੇਗੀ ਜਾਂ ਨਹੀਂ ਵਿਚਾਰੀ ਜਾਵੇਗੀ, ਬਿਲਕੁਲ ਬੰਦ ਦੀ ਕਾਲ ਦੇ ਉੱਤੇ ਗੱਲਬਾਤ ਜ਼ਰੂਰ ਹੋਵੇਗੀ, ਲੇਕਿਨ ਬਹੁਤ ਲੇਟ ਹੋ ਚੁੱਕਿਆ ਹੈ ਜੇਕਰ ਦੇਖਿਆ ਜਾਵੇ, ਕਿਉਂਕਿ ਅੱਜ ਇਸ ਮਾਮਲੇ ਵਿੱਚ ਪ੍ਰੈਸ ਵਾਰਤਾ ਵੀ ਹੋ ਚੁੱਕੀ ਹੈ, ਇਸ ਤੋਂ ਪਹਿਲਾਂ ਵੀ ਪ੍ਰੈਸ ਵਾਰਤਾ ਹੋਈਆਂ ਨੇ ਬੰਦ ਨੂੰ ਲੈ ਕੇ ਕਿ ਬੰਦ ਨੂੰ ਕਿੱਦਾਂ ਸਫਲ ਬਣਾਇਆ ਜਾਵੇ। ਦੂਜੇ ਪਾਸੇ ਅੱਜ ਜਦੋਂ ਖਨੌਰੀ ਮੋਰਚੇ ਦੀ ਸਟੇਜ ਦੇ ਉੱਤੋਂ ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਆਮ ਲੋਕਾਂ ਤੋਂ ਇਸ ਬੰਦ ਨੂੰ ਕਾਮਯਾਬ ਬਣਾਉਣ ਦੇ ਲਈ ਜਿਹੜਾ ਕਿ ਤੁਸੀਂ ਕਹਿ ਸਕਦੇ ਅਪੀਲ ਕੀਤੀ ਹੈ, ਬੇਨਤੀ ਕੀਤੀ ਹੈ, ਤੇ ਵੱਡੇ ਪੱਧਰ ਉੱਤੇ ਜਿਹੜੀਆਂ ਟ੍ਰੇਡ ਯੂਨੀਅਨਸ ਆ ਲਗਾਤਾਰ ਉਹਨਾਂ ਵੱਲੋਂ ਇਸ ਜਗ੍ਹਾ ਦੇ ਉੱਤੇ ਆ ਕੇ ਜਿਹੜੀਆਂ ਕਿਸਾਨ ਜਥੇਬੰਦੀਆਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਸੀਗਾ ਕਿ ਇਸ ਬੰਦ ਦੇ ਵਿੱਚ ਉਹ ਕਿਸਾਨ ਜਥੇਬੰਦੀਆਂ ਨਾਲ ਹੈ।
ਜੀ
ਬਿਲਕੁਲ ਇਸ ਜਗ੍ਹਾ ਦੇ ਉੱਤੇ ਜਿੱਥੇ ਇਸ ਵਕਤ ਅਸੀਂ ਮੌਜੂਦ ਆ, ਉਸ ਦੇ ਨਾਲ ਹੀ ਇੱਕ ਜਿਹੜਾ ਟੈਂਪਰੇਰੀ ਮੇਕ ਸ਼ਿਫਟ ਹਸਪੀਟਲ ਬਣਾਇਆ ਗਿਆ ਜਗਜੀਤ ਸਿੰਘ dallewal ਵਾਸਤੇ, ਕਿ ਜੇਕਰ ਜਗਜੀਤ ਸਿੰਘ dallewal ਮੰਨ ਜਾਂਦੇ ਹਨ ਤਾਂ ਉਹਨਾਂ ਨੂੰ ਇਸ ਜਗ੍ਹਾ ਦੇ ਉੱਤੇ ਟੈਂਪਰੇਰੀ ਸ਼ਿਫਟ ਕੀਤਾ ਜਾ ਸਕਦਾ ਹੈ। ਤੁਸੀਂ ਕਹਿ ਸਕਦੇ ਹੋ ਕਿ ਇਹ ਉਹ ਉਸ ਵਕਤ ਬਣਾਇਆ ਗਿਆ ਸੀਗਾ ਜਦੋਂ ਮਰਨ ਵਰਤ ਦਾ ਪਹਿਲਾ ਪੜਾਅ ਸੀਗਾ, ਲੇਕਿਨ ਹੁਣ ਤੁਸੀਂ ਕਹਿ ਸਕਦੇ ਹੋ ਕਿ ਅੱਜ ਚੌਂਤੀਵਾਂ ਦਿਨ ਆ ਤੇ ਚੌਂਤੀਵੇਂ ਦਿਨ ਦੇ ਵਿੱਚ ਜਿਹੜਾ ਮਰਨ ਵਰਤ ਉਹਨਾਂ ਦਾ ਚੱਲ ਰਿਹਾ ਤੇ ਇਹ ਹਸਪੀਟਲ ਬਣਾਇਆ ਗਿਆ ਸੀਗਾ ਜੇਕਰ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਇਸ ਹਸਪੀਟਲ ਦੇ ਵਿੱਚ ਉਹਨਾਂ ਨੂੰ ਸ਼ਿਫਟ ਕੀਤਾ ਜਾ ਸਕਦਾ।
ਹੂੰ
ਨਾਲ ਹੀ ਇੱਕ ਸਟੈਂਡ ਬਾਏ ਤੇ ਐਂਬੂਲੈਂਸ ਤੁਸੀਂ ਇਸ ਵਕਤ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਉਹ ਇਸ ਜਗ੍ਹਾ ਦੇ ਉੱਤੇ ਮੌਜੂਦ ਆ, ਯਾਨੀ ਕਿ ਜਿੱਥੇ ਮੋਰਚਾ ਲੱਗਿਆ ਹੋਇਆ ਉਸ ਤੋਂ ਕਰੀਬ ਇੱਕ ਤੋਂ ਸਵਾ ਕਿਲੋਮੀਟਰ ਦੀ ਦੂਰੀ ਦੇ ਉੱਤੇ ਇੱਕ ਐਂਬੂਲੈਂਸ ਮੌਜੂਦ ਆ ਤੇ ਇੱਕ ਜਿਹੜੀ ਐਂਬੂਲੈਂਸ ਹੈਗੀ ਆ ਜੋ ਰਜਿੰਦਰਾ ਹਸਪੀਟਲ ਦੀ ਐਂਬੂਲੈਂਸ ਆ, ਉਹ ਉਹ ਬਿਲਕੁਲ ਜਿੱਥੇ ਮੋਰਚਾ ਲੱਗਿਆ ਹੋਇਆ ਉਸ ਦੇ ਬਿਲਕੁਲ ਨਜ਼ਦੀਕ ਖੜਾਈ ਗਈ ਆ। ਲੇਕਿਨ ਇਹਨਾਂ ਚੀਜ਼ਾਂ ਦਾ ਇਫੈਕਟ ਜਾਂ ਤੁਸੀਂ ਕਹਿ ਸਕਦੇ ਫਾਇਦਾ ਉਸ ਵਕਤ ਹੋਵੇਗਾ ਜਦੋਂ ਜਿਹੜੇ ਕਿਸਾਨ ਜਥੇਬੰਦੀਆਂ ਤੇ ਜਗਜੀਤ ਸਿੰਘ dallewal ਇਸ ਚੀਜ਼ ਨੂੰ ਮੰਨ ਜਾਣਗੇ ਕਿ ਹਾਂ ਉਹਨਾਂ ਵੱਲੋਂ ਜਿਹੜੀ ਡਾਕਟਰੀ ਸਹੂਲਤ ਆ ਲੈਣੀ ਹੋਵੇਗੀ।
ਮਨਪ੍ਰੀਤ, ਇੱਕ ਤਾਂ ਸਾਫ਼ ਕਰੋ ਕਿ ਮੀਟਿੰਗ ਮੀਟਿੰਗ ਫਿਲਹਾਲ ਚੱਲ ਰਹੀ ਹੈ, ਕਿਹੜੇ ਵੱਡੇ ਅਧਿਕਾਰੀ ਮੀਟਿੰਗ ਦੇ ਵਿੱਚ ਮੌਜੂਦ ਨੇ, ਕਿਹੜੇ ਕਿਸਾਨ ਆਗੂ ਉਸ ਦੇ ਵਿੱਚ ਸ਼ਾਮਲ ਨੇ, ਤੇ ਨਾਲ ਹੀ ਜੋ ਤੁਸੀਂ ਐਮਰਜੈਂਸੀ ਹਸਪੀਟਲ ਦੀਆਂ ਤਸਵੀਰਾਂ ਵਿਖਾਈਆਂ ਨੇ, ਇਸ ਐਮਰਜੈਂਸੀ ਹਸਪੀਟਲ ਤੋਂ ਜਿੱਥੇ ਜਗਜੀਤ ਸਿੰਘ dallewal ਮਰਨ ਵਰਤੇ ਬੈਠੇ ਹੋਏ ਨੇ, ਉਸ ਦੀ ਕਿੰਨੀ ਦੂਰੀ ਹੈ?
ਦੇਖੋ, ਜੇਕਰ ਸਭ ਤੋਂ ਪਹਿਲਾਂ ਮੀਟਿੰਗ ਦੇ ਵਿੱਚ ਕਿਹੜੇ-ਕਿਹੜੇ ਅਧਿਕਾਰੀ ਇਸ ਵਕਤ ਮੌਜੂਦ ਨੇ, ਡੀਆਈਜੀ ਮਨਦੀਪ ਸਿੱਧੂ ਇੱਥੇ ਪਹੁੰਚ ਚੁੱਕੇ ਨੇ, ਰਿਟਾਇਰਡ ਏਡੀਜੀ ਜਸਕਰਨ ਸਿੰਘ ਇੱਥੇ ਮੌਜੂਦ ਨੇ। ਉਹਨਾਂ ਵੱਲੋਂ ਬੀਤੇ ਦਿਨਾਂ ਵੀ ਜਿਹੜੇ ਕਿਸਾਨ ਜਥੇਬੰਦੀਆਂ ਉਹਨਾਂ ਨਾਲ ਰਾਬਤਾ ਕਾਇਮ ਕੀਤਾ ਸੀਗਾ ਤੇ ਐਸਐਸਪੀ ਪਟਿਆਲਾ ਨਾਨਕ ਸਿੰਘ ਵੀ ਉਹਨਾਂ ਦੇ ਨਾਲ ਉੱਥੇ ਮੌਜੂਦ ਸਨ।
ਹੂੰ
ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਜਿਹੜੀ ਸਿਹਤ ਨੂੰ ਦੇਖਦੇ ਹੋਏ ਉਹ ਬੇਨਤੀ ਕਰਦੇ ਨੇ ਕਿ ਜਗਜੀਤ ਸਿੰਘ dallewal ਦੀ ਸਿਹਤ ਦਿਨ ਬ ਦਿਨ ਘਟਦੀ ਜਾ ਰਹੀ ਆ, ਤੇਤੀਵਾਂ ਦਿਨ ਕੱਲ੍ਹ ਸੀ, ਅੱਜ ਚੌਂਤੀਵਾਂ ਦਿਨ ਆ, ਕਿ ਉਹਨਾਂ ਨੂੰ ਜੇਕਰ ਉਹ ਇਹ ਚਾਹੁੰਦੇ ਨੇ ਕਿ ਜਿਹੜੀ ਟਰਾਲੀ ਦੇ ਵਿੱਚ ਉਹ ਬੈਠੇ ਨੇ ਉੱਥੇ ਹੀ ਮੈਡੀਕਲ ਸਹੂਲਤ ਦੇਣ ਦੀ ਉਹ ਗੱਲ ਮੰਨਦੇ ਹਨ ਤਾਂ ਉਸ ਜਗ੍ਹਾ ਦੇ ਉੱਤੇ ਸਹੂਲਤ ਦੇ ਦਿੱਤੀ ਜਾਵੇਗੀ। ਲੇਕਿਨ ਸਾਫ਼ ਤੌਰ ਤੇ ਕਿਸਾਨ ਜਥੇਬੰਦੀਆਂ ਵੱਲੋਂ ਜਾਂ ਜਗਜੀਤ ਸਿੰਘ dallewal ਵੱਲੋਂ ਇਸ ਚੀਜ਼ ਨੂੰ ਨਕਾਰ ਦਿੱਤਾ ਗਿਆ ਸੀਗਾ। ਦੂਸਰੇ ਪਾਸੇ ਅੱਜ ਜਦੋਂ ਪ੍ਰੈਸ ਵਾਰਤਾ ਹੁੰਦੀ ਆ ਤਾਂ ਪ੍ਰੈਸ ਵਾਰਤਾ ਦੇ ਵਿੱਚ ਜਗਜੀਤ ਸਿੰਘ dallewal ਵੱਲੋਂ ਇੱਕ ਸੁਨੇਹਾ ਜੋ ਉਹਨਾਂ ਦੇ ਸਾਥੀ ਨੇ ਉਹਨਾਂ ਥਰੂ ਭੇਜਿਆ ਜਾਂਦਾ ਹੈ ਕਿ ਉਹਨਾਂ ਦੀ ਜਿਹੜੀ ਫਿਲਹਾਲ ਜਿਹੜਾ ਮਰਨ ਵਰਤਾ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ, ਜਿਸ ਬਾਬਤ ਅੱਜ ਜਿਹੜਾ ਪ੍ਰੈਸ ਵਾਰਤਾ ਤੋਂ ਬਾਅਦ ਇੱਕ ਚੀਜ਼ ਸਾਹਮਣੇ ਆਵੇਗੀ ਥੋੜੀ ਸਮੇਂ ਦੇ ਵਿੱਚ, ਜਿਹੜੀ ਉਹਨਾਂ ਦੀ ਸੁਰੱਖਿਆ ਹੈ, ਜਿਹੜੇ ਵਲੰਟੀਅਰਸ ਨੇ ਉਹ ਸੁਰੱਖਿਆ ਨੂੰ ਸਖਤ ਕੀਤਾ ਜਾਵੇਗਾ, ਚਾਕ ਚੌਬੰਦ ਕੀਤਾ ਜਾਵੇਗਾ। ਇਸ ਤੋਂ ਪਹਿਲਾਂ ਵੀ ਜਿਹੜੀ ਸੁਰੱਖਿਆ ਹੈ ਵੱਡੇ ਪੱਧਰ ਦੇ ਉੱਤੇ ਕੀਤੀ ਗਈ ਸੀਗੀ, ਜਿੱਥੇ ਟ੍ਰੇਲ ਇਸ ਵਕਤ ਤੁਸੀਂ ਕਹਿ ਸਕਦੇ ਹੋ ਮੇਨ ਸਟੇਜ ਹੈ, ਬਿਲਕੁਲ ਉਹਦੇ ਪਿਛਲੇ ਪਾਸੇ ਜਗਜੀਤ ਸਿੰਘ dallewal ਹੈਗੇ ਨੇ, ਉਹ ਟਰਾਲੀ ਦੇ ਵਿੱਚ ਬੈਠੇ ਹੋਏ ਨੇ, ਉੱਥੇ ਹੀ ਉਹਨਾਂ ਦਾ ਮਰਨ ਵਰਤ ਚਾਲੂ ਆ ਤੇ ਉਹ ਜਗ੍ਹਾ ਨੂੰ ਸਾਰੀ ਨੂੰ ਤੁਸੀਂ ਕਹਿ ਸੈਨੀਟਾਈਜ਼ ਕੀਤਾ ਹੋਇਆ ਹੈ।
ਜਿਹੜੇ ਟਰਾਲੀਜ਼ ਨੇ ਉਹਨਾਂ ਨੂੰ ਵੈਲਡ ਕੀਤਾ ਹੋਇਆ, ਯਾਨੀ ਕਿ ਉਹ ਜਿਹੜਾ ਸੁਰੱਖਿਆ ਘੇਰਾ ਇੱਕ ਲੋਹੇ ਦਾ ਗੇਟ ਇੱਕ ਹਿਸਾਬ ਦਾ ਬਣਾ ਕੇ, ਕਿਉਂਕਿ ਟਰਾਲੀਜ਼ ਦੇ ਐਡੀ ਵੱਡੇ ਪੱਧਰ ਉੱਤੇ ਉੱਥੇ ਇਕੱਠੇ ਕਰ ਦਿੱਤੀਆਂ ਗਈਆਂ ਨੇ, ਜਿਸ ਤੋਂ ਬਾਅਦ ਉਸ ਜਗ੍ਹਾ ਦੇ ਉੱਤੇ ਲੰਘਣਾ ਬਹੁਤ ਮੁਸ਼ਕਿਲ ਆ। ਅੱਛਾ, ਦੂਸਰੀ ਗੱਲ ਇਹ ਵੀ ਹੈਗੀ ਆ, ਜਿਹੜਾ ਸਟੇਜ ਨੂੰ ਜਿਹੜਾ ਰਸਤਾ ਜਾਂਦਾ ਹੈ ਉਹਨੂੰ ਸੰਘਰਾ ਕਰ ਦਿੱਤਾ ਗਿਆ। ਇੱਕ ਸਮੇਂ ਦੇ ਉੱਤੇ ਇੱਕ ਵਿਅਕਤੀ ਹੀ ਇੱਕ ਜਗ੍ਹਾ ਦੇ ਉੱਤੇ ਜਾ ਸਕਦਾ ਹੈ, ਜੋ ਬਿਲਕੁਲ ਸਟੇਜ ਦੇ ਪਿਛਲੇ ਪਾਸੇ ਜਾਂਦਾ ਹੈ। ਸੀਸੀਟੀਵੀ ਕੈਮਰੇਜ਼ ਉੱਥੇ ਹੈਗੇ ਨੇ, ਲੇਕਿਨ ਹੁਣ ਇਸ ਚੀਜ਼ ਨੂੰ ਹੋਰ ਵੀ ਪੁਖਤਾ ਕੀਤਾ ਜਾਵੇਗਾ, ਲਗਾਤਾਰ ਸੁਰੱਖਿਆ ਦਾ ਘੇਰਾ ਵਧਾਇਆ ਜਾਵੇਗਾ।
ਜੀ
ਮੀਟਿੰਗ ਦੇ ਵਿੱਚ ਇਸ ਵਕਤ ਕੌਣ ਮੌਜੂਦ ਹੈ? ਫਿਲਹਾਲ ਜਿਹੜੇ ਆਲਾ ਅਧਿਕਾਰੀ ਨੇ ਉਹ ਇੱਥੇ ਪਹੁੰਚ ਚੁੱਕੇ ਨੇ ਤੇ ਹੋ ਸਕਦਾ ਹੈ ਆਲਾ ਅਧਿਕਾਰੀ ਮੀਟਿੰਗ ਕਰਨ ਤੋਂ ਬਾਅਦ ਕਿਸੇ ਵਕਤ ਕਾਲ ਕਰ ਸਕਦੇ ਕਿਸਾਨ ਜਥੇਬੰਦੀ ਦੇ ਨੁਮਾਇੰਦੇ ਇੱਥੇ ਪਹੁੰਚਦੇ ਨਹੀਂ ਪਹੁੰਚਦੇ, ਦੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਉਹਨਾਂ ਵੱਲੋਂ ਇਸ ਮਾਮਲੇ ਦੇ ਵਿੱਚ ਕਿੱਦਾਂ ਦਾ ਰੁਖ ਅਪਣਾਇਆ ਜਾਂਦਾ ਹੈ, ਉਹਨਾਂ ਵੱਲੋਂ ਪੂਰੀ ਨਾ ਪਹਿਲਾਂ ਵੀ ਕੀਤੀ ਗਈ ਹੈ ਕਿਸੇ ਕਈ ਮਾਮਲਿਆਂ ਨੂੰ ਲੈ ਕੇ।
ਜੀ ਮਨਪ੍ਰੀਤ, ਇਹ ਵੀ ਜਾਣਕਾਰੀ ਦਿਓ ਕਿ ਫਿਲਹਾਲ ਕਿਸਾਨ ਆਗੂ dallewal ਦੀ ਸਿਹਤ ਨੂੰ ਲੈ ਕੇ ਕੀ ਅਪਡੇਟ ਹੈ, ਕਦੋਂ ਉਹਨਾਂ ਦਾ ਫਿਲਹਾਲ ਹੈਲਥ ਚੈੱਕਅਪ ਹੋਇਆ, ਡਾਕਟਰਾਂ ਦਾ ਕੀ ਕਹਿਣਾ ਹੈ, ਅਤੇ ਨਾਲ ਜੋ ਸੁਪਰੀਮ ਕੋਰਟ ਦੇ ਵੱਲੋਂ ਟਿੱਪਣੀਆਂ ਕੀਤੀਆਂ ਗਈਆਂ ਨੇ, ਜੋ ਸਰਕਾਰ ਨੂੰ ਇਹ ਸਵਾਲ ਕੀਤਾ ਕਿ ਆਖਰਕਾਰ ਹਸਪੀਟਲ ਦੇ ਵਿੱਚ dallewal ਨੂੰ ਕਿਉਂ ਨਹੀਂ ਸ਼ਿਫਟ ਕੀਤਾ ਜਾ ਰਿਹਾ, ਹਾਲ ਹੀ ਦੇ ਵਿੱਚ ਜੋ ਖਨੌਰੀ ਮੋਰਚੇ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਇਸ ਨੂੰ ਲੈ ਕੇ ਖਨੌਰੀ ਬਾਰਡਰ ਦਾ, ਖਨੌਰੀ ਮੋਰਚੇ ਦਾ, ਕਿਸਾਨ ਆਗੂਆਂ ਦਾ ਕੀ ਸਟੈਂਡ ਹੈ?
ਜੀ dallewal ਸਾਹਿਬ ਦੀ ਸਿਹਤ ਨੂੰ ਲੈ ਕੇ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਡਾਕਟਰਸ ਉੱਥੇ ਉਹਨਾਂ ਨੂੰ ਮਿਲ ਕੇ ਆਏ ਨੇ, ਜਿਨ੍ਹਾਂ ਕੋਲ ਉਹਨਾਂ ਦਾ ਸ਼ੁਰੂ ਤੋਂ ਪਹਿਲੇ ਦਿਨ ਤੋਂ ਹੀ ਟ੍ਰੀਟਮੈਂਟ ਚੱਲਦਾ ਪਿਆ ਹੈ, ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ dallewal ਸਾਹਿਬ ਸਾਰੀ ਰਾਤ ਹੁਣ ਚੰਗੀ ਤਰ੍ਹਾਂ ਸੌ ਨਹੀਂ ਪਾ ਰਹੇ, ਜਿਸ ਨੂੰ ਜੇਕਰ ਸਰਲ ਭਾਸ਼ਾ ਦੇ ਵਿੱਚ ਕਿਹਾ ਜਾਵੇ ਤਾਂ ਇਰੀਟੇਟ ਹੋ ਚੁੱਕੇ ਨੇ, ਮਤਲਬ ਕਿ ਕਿਉਂਕਿ ਸਰੀਰ ਦੇ ਵਿੱਚ ਕਮਜ਼ੋਰੀ ਆ ਚੁੱਕੀ ਆ।
ਹੂੰ
ਸਿਰਫ ਤੇ ਸਿਰਫ ਪਾਣੀ ਇਸ ਵਕਤ ਉਹ ਇਨਟੇਕ ਕਰ ਰਹੇ ਨੇ ਤੇ ਪਾਣੀ ਦਾ ਇਨਟੇਕ ਵੀ ਸਿਪ ਸਿਪ ਕਰਕੇ ਲੈ ਰਹੇ ਨੇ, ਤੇ ਜਦੋਂ ਤੁਹਾਡੀ ਬਾਡੀ ਦੇ ਵਿੱਚ ਕੋਈ ਚੀਜ਼ ਨਹੀਂ ਜਾਂਦੀ ਆ ਤਾਂ ਸੁਭਾਵਿਕ ਜਿਹੀ ਤੌਰ ਆ ਤੁਹਾਡੀ ਬਾਡੀ ਦਾ ਜਿਹੜਾ ਇਮਿਊਨਿਟੀ ਆ ਉਹ ਬਹੁਤ ਡਾਊਨ ਹੋ ਜਾਂਦੀ ਆ।
ਹੂੰ
ਤੇ ਉਸ ਪੱਖੋਂ ਹੀ ਜਿਹੜਾ ਇਹ ਹਸਪੀਟਲ ਇੱਥੇ ਤਿਆਰ ਕੀਤਾ ਗਿਆ ਸੀਗਾ ਕਿ ਜੇਕਰ ਕੋਈ ਅਣਹੋਣੀ ਹੁੰਦੀ ਆ ਜਾਂ ਇੱਕੋ ਦਮ ਕੋਈ ਐਮਰਜੈਂਸੀ ਹੁੰਦੀ ਆ ਤਾਂ ਕਰੀਬ ਪੰਦਰਾਂ ਸੌ ਮੀਟਰ ਦੀ ਦੂਰੀ, ਯਾਨੀ ਕਿ ਡੇਢ ਕਿਲੋਮੀਟਰ ਦਾ ਜਿਹੜਾ ਵਕਫਾ ਹੈਗਾ, ਉਸ ਦੇ ਵਿੱਚ ਵਿੱਚ ਹੀ ਇੱਕ ਮੇਕ ਸ਼ਿਫਟ ਹਸਪੀਟਲ ਇੱਥੇ ਬਣਾਇਆ ਗਿਆ ਹੈ। ਇੱਕ ਐਂਬੂਲੈਂਸ ਵੀ ਇੱਥੇ ਖੜੀ ਹੈ ਜਿਸ ਦੇ ਵਿੱਚ ਵੈਂਟੀਲੇਟਰ ਤੋਂ ਲੈ ਕੇ ਆਕਸੀਜਨ ਤੱਕ ਦੀ ਸਹੂਲਤਾਂ ਇੱਥੇ ਉਪਲਬਧ ਕਰਵਾਈਆਂ ਗਈਆਂ ਹਨ। ਬਿਲਕੁਲ ਹੀ ਇਹਦੇ ਬਾਬਤ ਦੀ ਜਿਹੜੀ ਇੱਕ ਐਂਬੂਲੈਂਸ ਆ ਜਿੱਥੇ ਮੋਰਚਾ ਲੱਗਿਆ ਹੋਇਆ ਉਹਦੇ ਬਹੁਤ ਨਜ਼ਦੀਕ ਖੜਾਈ ਗਈ ਆ। ਲੇਕਿਨ ਜਗਜੀਤ ਸਿੰਘ dallewal ਇਸ ਵਕਤ ਜਿਹੜਾ ਮਰਨ ਵਰਤ ਉਹਨਾਂ ਰੱਖਿਆ ਹੋਇਆ ਉਹ ਬੜੇ ਅਡੋਲ ਨੇ ਉਸ ਚੀਜ਼ ਨੂੰ ਲੈ ਕੇ। ਉਹ ਕਹਿੰਦੇ ਕਿ ਜਦ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਹੈਗੀਆਂ, ਜਦ ਤੱਕ ਇਹ ਮਰਨ ਵਰਤ ਜਾਰੀ ਰਹੇਗਾ।
ਜੀ
ਤੇ ਜਿਹੜੇ ਜਥੇਬੰਦੀ ਦੇ ਨੁਮਾਇੰਦੇ ਨੇ ਉਹਨਾਂ ਵੱਲੋਂ ਵੀ ਇਹ ਕਿਹਾ ਗਿਆ ਕਿ ਜਦੋਂ ਉਹ ਗੱਲਬਾਤ ਕਰਦੇ ਨੇ ਜਗਜੀਤ ਸਿੰਘ dallewal ਨਾਲ ਤਾਂ ਉਹ ਜਦੋਂ ਉਹਨਾਂ ਦਾ ਜਿਹੜਾ ਮਨੋਬਲ ਆ, ਜਿਹੜਾ ਜਿਹੜਾ ਮੈਂਟਲ ਲੈਵਲ ਆ ਇਸ ਵਕਤ ਉਹਨਾਂ ਦਾ, ਉਹ ਬੜਾ ਸਟਰੋਂਗ ਆ। ਉਹ ਇਸ ਚੀਜ਼ ਨੂੰ ਲੈ ਕੇ ਕੰਟੀਨਿਊ ਰੱਖਣਾ ਚਾਹੁੰਦੇ ਨੇ ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਜਦ ਤੱਕ ਉਹ ਨਹੀਂ ਹਟਣਗੇ ਪਿੱਛੇ, ਫਿਰ ਭਾਵੇਂ ਉਹਨਾਂ ਦੀ ਜਾਨ ਜਾਂਦੀ ਹੈ ਤਾਂ ਜਾਵੇ। ਇਹ ਸਾਫ਼ ਸ਼ਬਦਾਂ ਦੇ ਵਿੱਚ ਜਥੇਬੰਦੀ ਦੇ ਨੁਮਾਇੰਦਿਆਂ ਵੱਲੋਂ dallewal ਸਾਹਿਬ ਨੂੰ dallewal ਸਾਹਿਬ ਵੱਲੋਂ ਜਥੇਬੰਦੀ ਦੇ ਨੁਮਾਇੰਦੇ ਨੂੰ ਸੁਨੇਹਾ ਦੇ ਦਿੱਤਾ ਗਿਆ ਹੈ। ਤੇ ਸੁਰੱਖਿਆ ਦੇ ਬਾਬਤ ਇੱਕ ਖਾਸ ਤੌਰ ਤੇ ਉਹਨਾਂ ਵੱਲੋਂ ਗੱਲ ਕਹੀ ਗਈ ਹੈ ਕਿ ਹੋ ਸਕਦਾ ਹੈ, ਉਹਨਾਂ ਨੇ ਖਦਸ਼ਾ ਜਤਾਇਆ, ਦੇਖੋ ਭਵਿੱਖ ਦੇ ਗਰਭ ਦੇ ਵਿੱਚ ਕੀ ਆ ਅਸੀਂ ਕੁਝ ਨਹੀਂ ਜਾਣ ਸਕਦੇ, ਲੇਕਿਨ ਉਹਨਾਂ ਵੱਲੋਂ ਇਸ ਇਹ ਖਦਸ਼ਾ ਜ਼ਰੂਰ ਜਤਾਇਆ ਗਿਆ ਹੈ ਕਿ ਉਹਨਾਂ ਦਾ ਜਿਹੜਾ ਮਰਨ ਵਰਤ ਆ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ, ਉਹਨਾਂ ਨੂੰ ਜਬਰੀ ਉਸ ਜਗ੍ਹਾ ਤੋਂ ਹਟਾਇਆ ਜਾ ਸਕਦਾ ਤੇ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਜਾ ਸਕਦਾ।
ਜੀ
ਜੀ ਤੀਜਾ।
ਆ ਬਿਲਕੁਲ ਮਨਪ੍ਰੀਤ, ਅਸੀਂ ਉਹ ਸੁਪਰੀਮ ਕੋਰਟ ਦੇ ਵੱਲੋਂ ਜੋ ਟਿੱਪਣੀਆਂ ਕੀਤੀਆਂ ਗਈਆਂ ਉਹ ਵੀ ਗ੍ਰਾਫਿਕ ਦੇ ਜ਼ਰੀਏ ਅਸੀਂ ਦਰਸ਼ਕਾਂ ਨੂੰ ਜਾਣਕਾਰੀ ਦੇ ਰਹੇ ਹਾਂ। ਇਹ ਵੀ ਜ਼ਰੂਰ ਤਸਵੀਰਾਂ ਦੇ ਜ਼ਰੀਏ ਸਮਝਾਓ ਜਿੱਥੇ ਕਿ ਸੁਪਰੀਮ ਕੋਰਟ ਨੇ ਜਦੋਂ ਸਵਾਲ ਕੀਤਾ ਕਿ ਆਖਰਕਾਰ ਜਗਜੀਤ ਸਿੰਘ dallewal ਨੂੰ ਹਸਪੀਟਲ ਦੇ ਵਿੱਚ ਸ਼ਿਫਟ ਕਿਉਂ ਨਹੀਂ ਕੀਤਾ ਜਾ ਰਿਹਾ, ਤੇ ਪੰਜਾਬ ਸਰਕਾਰ ਨੇ ਪੱਖ ਰੱਖਿਆ ਕਿ ਜੇ ਜ਼ਬਰੀ ਉਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਸ ਤਰੀਕੇ ਦੇ ਨਾਲ ਮਾਹੌਲ ਖਰਾਬ ਹੋ ਸਕਦਾ, ਹੋਰਾਂ ਦੀ ਜਾਨ ਨੂੰ ਜੋਖਮ ਦੇ ਵਿੱਚ ਨਹੀਂ ਪਾਇਆ ਜਾ ਸਕਦਾ। ਪੋਜੀਸ਼ਨ ਕਿਸ ਤਰੀਕੇ ਦੀ ਹਾਲ ਦੇ ਵਿੱਚ, ਕਿੰਨਾ ਕੁ ਕਿਸਾਨਾਂ ਦਾ ਫਿਲਹਾਲ ਉੱਥੇ ਇਕੱਠ ਹੈ, ਰੂਟੀਨ ਦੇ ਵਿੱਚ ਕਿੰਨੇ ਕੁ ਕਿਸਾਨ ਖਨੌਰੀ ਬਾਰਡਰ ਤੇ ਪਹੁੰਚਦੇ ਨੇ, ਜੇਕਰ ਜੋ ਪੰਜਾਬ ਸਰਕਾਰ ਦੇ ਪੱਖ ਰੱਖਿਆ ਗਿਆ ਜੇਕਰ ਉਸ ਦੇ ਨਾਲ ਜੋੜ ਕੇ ਵੇਖਿਆ ਜਾਵੇ ਤਾਂ?
ਤੇ ਜੇ ਦੇਖੋ, ਇਹ ਡੇਢ ਸੌ, ਜੇਕਰ ਆਪਾਂ ਗੱਲ ਕਰੀਏ ਤਾਂ ਡੇਢ ਕਿਲੋਮੀਟਰ ਦੀ ਦੂਰੀ ਦੇ ਉੱਤੇ ਆ, ਪੰਦਰਾਂ ਸੌ ਮੀਟਰ ਦੀ ਦੂਰੀ ਦੇ ਉੱਤੇ ਹਸਪੀਟਲ, ਮੇਕ ਸ਼ਿਫਟ ਜਿਹੜਾ ਟੈਂਪਰੇਰੀ ਹਸਪੀਟਲ ਆ। ਤਸਵੀਰ ਬੜੀ ਇੱਕ ਤੁਹਾਨੂੰ ਅਹਿਮ ਤਸਵੀਰ ਦਿਖਾਵਾਂਗਾ, ਆਪਣੇ ਸਹਿਯੋਗੀ ਨੂੰ ਕਹਾਂਗੇ ਇੱਕ ਵਾਰੀ ਪੈਨ ਕਰਕੇ ਇੱਕ ਵਾਰੀ ਦਿਖਾ ਦਿੱਤਾ ਜਾਵੇ ਕੈਮਰੇ ਨੂੰ। ਤੁਸੀਂ ਡੇਢ ਕਿਲੋਮੀਟਰ ਦੀ ਅਸੀਂ ਦੂਰੀ ਦੇ ਉੱਤੇ ਆ, ਤੁਸੀਂ ਦੇਖੋ ਹਾਲੇ ਵੀ ਇਹ ਇਸ ਜਗ੍ਹਾ ਦੇ ਉੱਤੇ ਇਹ ਟੈਂਟ ਬਣਾਇਆ ਜਾ ਰਿਹਾ ਹੈ, ਮੇਕ ਸ਼ਿਫਟ ਟੈਂਟ ਇਸ ਨੂੰ ਕਿਹਾ ਜਾ ਸਕਦਾ ਹੈ। ਜਿਹੜੇ ਕਿਸਾਨ ਲਗਾਤਾਰ ਇੱਥੇ ਆ ਰਹੇ ਨੇ, ਉਹਨਾਂ ਵੱਲੋਂ ਇਸ ਜਗ੍ਹਾ ਦੇ ਉੱਤੇ ਟੈਂਟ ਲਗਾਇਆ ਜਾ ਰਿਹਾ, ਯਾਨੀ ਕਿ ਕਰੀਬ ਕਰੀਬ ਇੱਥੋਂ ਦੋ ਤੋਂ ਸਵਾ ਦੋ ਕਿਲੋਮੀਟਰ ਲੰਬੀ ਦੂਰੀ ਆ। ਸੋ ਅਜੇ ਨੂੰ ਮੈਂ ਇੱਕ ਵਾਰੀ ਜ਼ਰੂਰ ਕਹਾਂਗਾ, ਇੱਕ ਵਾਰੀ ਜਿਹੜਾ ਟਰਾਲੀਆਂ ਦਾ ਇਸ ਵਕਤ ਕਾਰਵਾ ਹੈਗਾ ਉਹ ਜ਼ਰੂਰ ਦਿਖਾਇਆ ਜਾਵੇ, ਕਿਉਂਕਿ ਇਹ ਬੜੀ ਅਹਿਮ ਚੀਜ਼ ਆ। ਲਗਾਤਾਰ ਬੀਤੀ ਰਾਤ ਤੋਂ ਟਰਾਲੀਆਂ ਦੇ ਜਿਹੜੇ ਜੱਥੇ ਆ ਉਹਨਾਂ ਦੇ ਆਉਣ ਦੇ ਵਿੱਚ ਇਜ਼ਾਫਾ ਹੋਇਆ ਹੈ। ਇਜ਼ਾਫੇ ਤੋਂ ਭਾਵ ਆ ਕਿ ਵਾਧਾ ਹੋ ਰਿਹਾ ਹੈ। ਜਦੋਂ ਇਸ ਜਗ੍ਹਾ ਦੇ ਉੱਤੇ ਵਾਧਾ ਹੋਵੇਗਾ ਤਾਂ ਉਹ ਸੁਭਾਵਿਕ ਜਿਹੀ ਚੀਜ਼ ਆ, ਜਿਹੜੇ ਲੋਕ ਸਟੇਜ ਉੱਤੇ ਪਹੁੰਚ ਰਹੇ ਨੇ, dallewal ਸਾਹਿਬ ਦੀ ਗੱਲ ਸੁਣ ਰਹੇ ਨੇ, ਯਾਨੀ ਕਿ ਉਹਨਾਂ ਉੱਤੇ ਇਸ ਚੀਜ਼ ਦਾ ਅਸਰ ਹੋਇਆ ਸਾਫ਼ ਦਿਖਾਈ ਦੇ ਰਿਹਾ ਹੈ। ਦੂਸਰੇ ਪਾਸੇ ਵੀ ਮੈਂ ਕਹਾਂਗਾ ਇੱਕ ਵਾਰ ਸਹਿਯੋਗੀ ਨੂੰ ਕੈਮਰਾ ਪੈਨ ਕਰਕੇ ਦਿਖਾ ਦਿੱਤਾ ਜਾਵੇ, ਜਿੱਥੇ ਤੱਕ ਨਜ਼ਰ ਜਾਂਦੀ ਪਈ ਆ, ਜਿੱਥੇ ਤੱਕ ਤੁਸੀਂ ਦੇਖ ਸਕਦੇ ਆ ਉਸ ਜਗ੍ਹਾ ਦੇ ਤੱਕ ਤੁਹਾਨੂੰ ਫਿਲਹਾਲ ਟਰਾਲੀਸ ਨਜ਼ਰ ਆ ਰਹੀਆਂ ਨੇ। ਭਾਵੇਂ ਕਿ ਠੰਡ ਦਾ ਇਸ ਵਕਤ ਪੂਰਾ ਅਸਰ ਦਿਖਾਈ ਦੇ ਰਿਹਾ, ਲੇਕਿਨ ਠੰਡ ਦੀ ਜਿਹੜੀ ਕਾਟ ਆ ਉਹ ਉਹ ਵੀ ਕਿਸਾਨਾਂ ਵੱਲੋਂ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ। ਇਸ ਤਰ੍ਹਾਂ ਦੀਆਂ ਜਿਹੜੀਆਂ ਤੁਸੀਂ ਕਹਿ ਸਕਦੇ ਵੀ ਅੰਗੀਠੀਆਂ ਜਾਂ ਅੱਗ ਬਾਲ ਕੇ ਠੰਡ ਨੂੰ ਇਸ ਵਕਤ ਕਾਟ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਲਗਾਤਾਰ ਜਿਹੜਾ ਇਜ਼ਾਫਾ ਵਾਧਾ ਜਾ ਰਿਹਾ ਕਿਸਾਨਾਂ ਦੇ ਜਿਹੜੇ ਜੱਥੇ ਉਹ ਆ ਰਹੇ ਨੇ। ਹੁਣ ਬੰਦ ਦੀ ਕਾਲ ਨੂੰ ਲੈ ਕੇ ਕਹਿ ਰਹੇ ਆ, ਜਿਹੜੀ ਬੰਦ ਦੀ ਕਾਲ ਦਿੱਤੀ ਗਈ ਸੀਗੀ ਉਸ ਨੂੰ ਸਫਲ ਬਣਾਉਣ ਦੇ ਲਈ ਉਸ ਨੂੰ ਸਫਲ ਬਣਾਉਣ ਦੇ ਲਈ ਅੱਜ ਵੀ ਮੀਟਿੰਗਸ ਹੋਈਆਂ ਨੇ ਤੇ ਇੱਕ ਮੀਟਿੰਗ ਸ਼ਾਮ ਨੂੰ ਵੀ ਹੈਗੀ ਆ। ਤੇ ਦੇਖਣਾ ਹੋਵੇਗਾ ਕਿ ਹੁਣ ਜਿਹੜੀ ਪਹਿਲਾਂ ਮੀਟਿੰਗ ਹੋ ਚੁੱਕੀਆਂ ਉਹਦੇ ਵਿੱਚ ਦੱਸ ਦਿੱਤਾ ਗਿਆ ਹੈ ਕਿ ਬੰਦ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਨੂੰ ਐਗਜ਼ੈਂਪਟ ਹੋਵੇਗਾ। ਐਗਜ਼ੈਂਪਟ ਦੇ ਵਿੱਚ ਉਹ ਚੀਜ਼ਾਂ ਹੈਗੀਆਂ ਨੇ ਜਿਹੜੀ ਐਸੈਂਸ਼ੀਅਲ ਸਰਵਿਸਿਜ਼ ਦੇ ਵਿੱਚ ਆਉਂਦੀਆਂ। ਜੇਕਰ ਕਿਸੇ ਦਾ ਵਿਆਹ ਸ਼ਾਦੀ ਆ ਉਹ ਐਗਜ਼ੈਂਪਟ ਆ, ਉਹਨਾਂ ਨੂੰ ਰਾਹਦਾਰੀ ਦਿੱਤੀ ਜਾਵੇਗੀ। ਜੇਕਰ ਕੋਈ ਹੈਲਥ ਐਮਰਜੈਂਸੀ ਆ ਉਹਨਾਂ ਨੂੰ ਰਾਹਦਾਰੀ ਦਿੱਤੀ ਜਾਵੇਗੀ। ਜੇਕਰ ਕਿਸੇ ਦੀ ਕੋਈ ਫਲਾਈਟ ਆ, ਕੋਈ ਵੀਜ਼ਾ ਹੈ, ਉਹਨਾਂ ਨੂੰ ਰਾਹਦਾਰੀ ਦਿੱਤੀ ਜਾਏਗੀ। ਯਾਨੀ ਕਿ ਇਹੋ ਜਿਹੀ ਕੁਝ ਲਿਸਟ ਬਣਾਈ ਗਈ ਆ ਜਿਹਦੇ ਵਿੱਚ ਐਗਜ਼ੈਂਪਟ ਚੀਜ਼ਾਂ ਦਿੱਤੀਆਂ ਗਈਆਂ ਨੇ ਤੇ ਉਹਨਾਂ ਨੂੰ ਰਾਹਦਾਰੀ ਦਿੱਤੀ ਜਾਵੇਗੀ। ਉਹਨਾਂ ਨੂੰ ਜਿੱਥੇ ਬੰਦ ਹੋਵੇਗਾ ਉੱਥੋਂ ਜਿਹੜੇ ਵਾਲੰਟੀਅਰਸ ਨੇ ਉਹਨਾਂ ਨੂੰ ਵੱਖਰਾ ਰਾਹ ਦੇ ਕੇ ਉਹਨਾਂ ਨੂੰ ਦੂਸਰੇ ਪਾਸੇ ਭੇਜਣਗੇ। ਤੇ ਇੱਕ ਤਸਵੀਰ ਹੋਰ ਬੜੀ ਅਹਿਮ ਆ, ਪ੍ਰਸ਼ਾਸਨ ਦੇ ਅਧਿਕਾਰੀ ਬਾਹਰ ਆਏ ਨੇ ਇਸ ਵਕਤ
ਜੀ ਜੀ
ਜੀ, ਦੇਖਣਾ ਹੋਵੇਗਾ ਕਿ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ।
ਆ ਪ੍ਰਸ਼ਾਸਨ ਦੇ ਅਧਿਕਾਰੀ ਬਾਹਰ ਆਏ ਨੇ, ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਹੋ ਸਕਦਾ ਮੀਡੀਆ ਦੇ ਮੁਖਾਤਬ ਹੁੰਦਿਆਂ ਕੋਈ ਜਾਣਕਾਰੀ ਉਹਨਾਂ ਦੇ ਵੱਲੋਂ ਦਿੱਤੀ ਜਾਵੇ। ਜੋ ਗੱਲਬਾਤ ਦਾ ਦੌਰ ਲਗਾਤਾਰ ਜਾਰੀ ਹੈ। ਤਸਵੀਰਾਂ ਦੇ ਵਿੱਚ ਡੀਆਈਜੀ ਮਨਦੀਪ ਸਿੰਘ ਸਿੱਧੂ ਜੋ ਨਜ਼ਰ ਆ ਰਹੇ ਨੇ।
ਮਨਦੀਪ ਸਿੱਧੂ ਇਸ ਵਕਤ ਬਾਹਰ ਆਏ ਨੇ ਮੀਟਿੰਗ ਕਰਕੇ, ਉਹਨਾਂ ਨਾਲ ਏਡੀਜੀਪੀ ਜਸਕਰਨ ਇਸ ਵਕਤ ਮੌਜੂਦ ਨੇ ਜੀ।
ਆ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਡੀਆਈਜੀ ਮਨਦੀਪ ਸਿੰਘ ਸਿੱਧੂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ।
ਸੋ ਫਿਲਹਾਲ ਬਿਨਾਂ ਕੁਝ ਕਹੇ ਹੀ ਤੇ ਜਾਂ ਇਹ ਪ੍ਰਸ਼ਾਸਨ ਦੇ ਅਧਿਕਾਰੀ ਇਸ ਜਗ੍ਹਾ ਤੋਂ ਬਿਲਕੁਲ
ਜੀ ਮਨਪ੍ਰੀਤ, ਕੀ ਕੋਈ ਜਾਣਕਾਰੀ ਹੈ ਫਿਲਹਾਲ, ਕੀ ਡੀਆਈਜੀ ਉੱਥੋਂ ਨਿਕਲ ਰਹੇ ਨੇ, ਕੋਈ ਜਾਣਕਾਰੀ ਦਿੱਤੀ ਜਾ ਰਹੀ ਹੈ?
ਤੇ ਫਿਲਹਾਲ ਇੱਕ ਵੱਡੀ ਜਾਣਕਾਰੀ ਇਹ ਹੈ, ਇੱਕ ਇੱਕ ਵੱਡੀ ਇੱਕ ਵੱਡੀ ਜਾਣਕਾਰੀ ਇਸ ਵਕਤ ਇਹ ਆ, ਬਿਲਕੁਲ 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 ਇਸ ਇਸ ਵਕਤ ਵੱਡੀ ਜਾਣਕਾਰੀ ਇਹ ਹੈ ਕਿ ਕਿਸਾਨ ਆਗੂਆਂ ਦੇ ਨਾਲ ਮੀਟਿੰਗ ਸ਼ੁਰੂ ਹੋ ਸਕਦੀ ਹੈ ਕਿਸੇ ਵੀ ਵਕਤ ਇਸ ਜਗ੍ਹਾ ਤੋਂ ਨਿਕਲਦੇ ਸਾਰ ਹੀ। ਤੋਂ ਸੋ ਜਿਹੜੀਆਂ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਸਨ, ਜਿਹੜੀ ਉਮੀਦ ਕੀਤੀ ਜਾ ਰਹੀ ਸੀਗੀ, ਉਸ ਦੀ ਤੁਸੀਂ ਕਹਿ ਸਕਦੇ ਹੋ ਉਸ ਉਸ ਚੀਜ਼ ਨੂੰ ਇੱਥੇ ਬੂਰ ਪੈਂਦਾ ਹੋਇਆ ਦਿਖਾਈ ਦੇ ਰਿਹਾ ਕਿ ਲਗਾਤਾਰ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਜਿਹੜੀ ਮੀਟਿੰਗ ਜਾਰੀ ਸੀਗੀ ਤੇ ਅੱਜ ਵੀ ਹੁਣ ਵੀ ਇੱਕ ਮੀਟਿੰਗ ਉਹਨਾਂ ਵੱਲੋਂ ਕੀਤੀ ਜਾਵੇਗੀ। ਜੀ ਤੇ
ਨਹੀਂ ਮਨਪ੍ਰੀਤ, ਜੋ ਤੁਸੀਂ ਜਾਣਕਾਰੀ ਦੇ ਰਹੇ ਹੋ ਕਿ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ, ਮੀਟਿੰਗ ਕੀਤੀ ਜਾ ਸਕਦੀ ਹੈ, ਕੀ ਇਸ ਜਗ੍ਹਾ ਤੋਂ ਕਿਸੇ ਹੋਰ ਜਗ੍ਹਾ ਤੇ ਉਹ ਗੱਲਬਾਤ ਦਾ ਦੌਰ ਚੱਲੇਗਾ?
ਦੇਖੋ, ਬਿਲਕੁਲ ਬਿਲਕੁਲ ਇੱਥੋਂ ਥੋੜੀ ਜਿਹੀ ਦੂਰੀ ਦੇ ਉੱਤੇ, ਬਿਲਕੁਲ ਪੰਜ ਸੌ ਮੀਟਰ ਦੀ ਦੂਰੀ ਦੇ ਉੱਤੇ ਇਹ ਮੀਟਿੰਗ ਕੀਤੀ ਜਾਵੇਗੀ, ਕਿਉਂਕਿ ਇੱਕ ਸੈਪਰੇਟ ਜਗ੍ਹਾ ਬਣਾਈ ਗਈ ਹੈ ਜਿੱਥੇ ਮੀਟਿੰਗ ਹੁੰਦੀ ਹੈ ਤੇ ਉਸ ਜਗ੍ਹਾ ਦੇ ਉੱਤੇ ਹੀ ਸਪੈਸੀਫਾਈ ਮੀਟਿੰਗ।
ਠੀਕ ਹੈ, ਠੀਕ ਹੈ ਮਨਪ੍ਰੀਤ, ਲਗਾਤਾਰ ਤੁਸੀਂ ਤੁਸੀਂ ਉਸ ਜਗ੍ਹਾ ਤੇ ਮੂਵ ਕਰੋ ਜਿਸ ਜਗ੍ਹਾ ਤੇ ਮੀਟਿੰਗ ਹੋਣੀ ਹੈ, ਮੁੜ ਤੋਂ ਤੁਹਾਡਾ ਰੁਖ ਕਰਾਂਗੇ। ਲਗਾਤਾਰ ਇਸ ਖਬਰ ਤੇ ਬਣੇ ਹੋਏ ਹਾਂ ਕਿਉਂਕਿ ਪ੍ਰਸ਼ਾਸਨ ਦੇ ਵੱਲੋਂ, ਪੁਲਿਸ ਦੇ ਲਗਾਤਾਰ ਜਗਜੀਤ ਸਿੰਘ dallewal ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਇੱਥੇ ਸੁਪਰੀਮ ਕੋਰਟ ਦੇ ਵੱਲੋਂ ਜੋ ਟਿੱਪਣੀਆਂ ਕੀਤੀਆਂ ਗਈਆਂ ਨੇ ਉਸ ਦਾ ਵੀ ਜ਼ਿਕਰ ਕਰਨਾ ਬਣਦਾ। ਸੁਪਰੀਮ ਕੋਰਟ ਇਸ ਪੂਰੇ ਮਾਮਲੇ ਦੇ ਵਿੱਚ ਬਹੁਤ ਸਖਤ ਨਜ਼ਰ ਆ ਰਿਹਾ ਹੈ। ਖਾਸ ਤੌਰ ਤੇ ਜਗਜੀਤ ਸਿੰਘ dallewal ਦੀ ਸਿਹਤ ਨੂੰ ਲੈ ਕੇ ਸੁਪਰੀਮ ਕੋਰਟ ਚਿੰਤਤ ਹੈ। ਕੱਲ੍ਹ ਜੋ ਸੁਣਵਾਈ ਉਸ ਦੇ ਵਿੱਚ ਪੰਜਾਬ ਸਰਕਾਰ ਨੂੰ ਜੋ ਕਿ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਇੰਨੇ ਦਿਨ ਹੋ ਗਏ ਨੇ ਜਗਜੀਤ ਸਿੰਘ dallewal ਜੋ ਕਿ ਮਰਨ ਵਰਤ ਤੇ ਬੈਠੇ ਹੋਏ ਨੇ, ਤੇ ਆਖਰਕਾਰ ਜਗਜੀਤ ਸਿੰਘ dallewal ਨੂੰ ਜੋ ਕਿ ਐਮਰਜੈਂਸੀ ਸਹੂਲਤਾਂ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ, ਉਹਨਾਂ ਹਸਪੀਟਲ ਦੇ ਵਿੱਚ ਕਿਉਂ ਨਹੀਂ ਸ਼ਿਫਟ ਕੀਤਾ ਜਾ ਰਿਹਾ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਇਹ ਪੱਖ ਰੱਖਿਆ ਗਿਆ ਕਿ ਜੇ ਜਬਰੀ ਜਗਜੀਤ ਸਿੰਘ dallewal ਨੂੰ ਉੱਥੋਂ ਉਠਾਉਣ ਦੀ ਜੇ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉੱਥੇ ਕਿਉਂਕਿ ਕਿਸਾਨਾਂ ਦਾ ਇੱਕ ਵੱਡਾ ਇਕੱਠ ਹੈ, ਜਿਸ ਤਰੀਕੇ ਦੇ ਉਹਨਾਂ ਦੇ ਵੱਲੋਂ ਤਿਆਰੀ ਕੀਤੀ ਗਈ ਤਾਂ ਉਸ ਦੇ ਨਾਲ ਦਿੱਕਤ ਹੋ ਸਕਦੀ ਹੈ, ਮਾਹੌਲ ਖਰਾਬ ਹੋ ਸਕਦਾ ਹੈ। ਇਸ ਕਰਕੇ ਅਜਿਹੀ ਸਿਚੁਏਸ਼ਨ ਦੇ ਵਿੱਚ ਉੱਥੋਂ ਜਗਜੀਤ ਸਿੰਘ dallewal ਨੂੰ ਹਸਪੀਟਲ ਤੱਕ ਲੈ ਕੇ ਜਾਣਾ, ਸ਼ਿਫਟ ਕਰਨਾ ਬਹੁਤ ਮੁਸ਼ਕਿਲ ਹੈ, ਜੋ ਸਰਕਾਰ ਨੇ ਆਪਣਾ ਪੱਖ ਰੱਖਿਆ। ਤਾਂ ਇਸ ਦੇ ਵਿਚਾਲੇ ਜ਼ਰੂਰ ਪ੍ਰਸ਼ਾਸਨ ਜੋ ਕਿ ਹਰਕਤ ਦੇ ਵਿੱਚ ਨਜ਼ਰ ਆ ਰਿਹਾ, ਪਹਿਲਾਂ ਆਪਣੇ ਪੱਧਰ ਤੇ ਅਧਿਕਾਰੀਆਂ ਦੇ ਵੱਲੋਂ ਇਹ ਮੀਟਿੰਗ ਕੀਤੀ ਗਈ, ਗੱਲਬਾਤ ਕੀਤੀ ਗਈ ਤੇ ਬਿਲਕੁਲ ਹੁਣ ਇਸ ਜਗ੍ਹਾ ਤੋਂ ਕਰੀਬ ਪੰਜ ਸੌ ਮੀਟਰ ਦੀ ਦੂਰੀ ਤੇ ਹੋ ਸਕਦਾ ਹੈ ਕਿ ਹੁਣ ਡੀਆਈਜੀ ਮਨਦੀਪ ਸਿੰਘ ਸਿੱਧੂ ਤੇ ਹੋਰ ਅਧਿਕਾਰੀ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕਰਨ, ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ। ਹਾਲਾਂਕਿ ਲਗਾਤਾਰ ਕਿਸਾਨਾਂ ਦੇ ਵੱਲੋਂ ਜੋ ਆਪਣਾ ਸਟੈਂਡ ਸਪਸ਼ਟ ਕੀਤਾ ਜਾ ਰਿਹਾ ਹੈ ਕਿ ਜਗਜੀਤ ਸਿੰਘ dallewal ਵੀ ਲਗਾਤਾਰ ਇਸੇ ਗੱਲ ਦਾ ਜ਼ਿਕਰ ਕਰ ਰਹੇ ਨੇ ਕਿ ਜਦੋਂ ਤੱਕ ਮੰਗਾਂ ਕੇਂਦਰ ਸਰਕਾਰ ਦੇ ਵੱਲੋਂ ਨਹੀਂ ਮੰਨੀਆਂ ਜਾਂਦੀਆਂ, ਉਹਨਾਂ ਦਾ ਮਰਨ ਵਰਤ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ, ਕਿਉਂਕਿ ਅੱਜ ਚੌਂਤੀ ਦਿਨ ਹੋ ਚੁੱਕੇ ਨੇ, ਚੌਂਤੀ ਦਿਨਾਂ ਤੋਂ ਕਿਸਾਨ ਆਗੂ ਜਗਜੀਤ ਸਿੰਘ dallewal ਲਗਾਤਾਰ ਮਰਨ ਵਰਤ ਤੇ ਬੈਠੇ ਹੋਏ ਨੇ, ਕਿਉਂ ਉਹ ਕੋਈ ਵੀ ਉਹ ਅੰਨ ਨਹੀਂ ਲੈ ਰਹੇ, ਜਿਸ ਦੇ ਕਾਰਨ ਉਹਨਾਂ ਦੀ ਸਿਹਤ ਲਗਾਤਾਰ ਵਿਗੜ ਰਹੀ ਹੈ, ਲਗਾਤਾਰ ਖਰਾਬ ਹੋ ਰਹੀ ਹੈ, ਕਿਉਂਕਿ ਹਰ ਰੋਜ਼ ਡਾਕਟਰਾਂ ਦੀ ਟੀਮ ਦੇ ਵੱਲੋਂ ਉਹਨਾਂ ਦੇ ਸਿਹਤ ਨਾਲ ਜੁੜੀ ਜੋ ਕਿ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ। ਤਾਂ ਇਸ ਦੇ ਵਿਚਾਲੇ ਪ੍ਰਸ਼ਾਸਨ ਦੇ ਵੱਲੋਂ ਜ਼ਰੂਰ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਲਗਾਤਾਰ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਗਜੀਤ ਸਿੰਘ dallewal ਨੂੰ ਮਨਾਇਆ ਜਾਵੇ ਕਿ ਹਸਪੀਟਲ ਦੇ ਵਿੱਚੋਂ ਸ਼ਿਫਟ ਹੋ ਜਾਣ, ਜਾਂ ਉਹ ਦਵਾਈਆਂ ਲੈਣ, ਕਿਉਂਕਿ ਸੁਪਰੀਮ ਕੋਰਟ ਨੇ ਵੀ ਕੱਲ੍ਹ ਕਿਹਾ ਕਿ ਜਗਜੀਤ ਸਿੰਘ dallewal ਬੇਸ਼ੱਕ ਆਪਣਾ ਮਰਨ ਵਰਤ ਜਾਰੀ ਰੱਖਣ, ਪਰ ਦਵਾਈਆਂ ਉਹ ਜ਼ਰੂਰ ਲੈਣ। ਜੋ ਐਮਰਜੈਂਸੀ ਸਿਹਤ ਸਹੂਲਤਾਂ ਨੇ ਉਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਨਾ ਨਾ ਕੀਤੀ ਜਾਵੇ। ਤਾਂ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਜ਼ਰੂਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਗੱਲਬਾਤ ਦੇ ਜ਼ਰੀਏ, ਗੱਲਬਾਤ ਦੇ ਨਾਲ ਮਸਲੇ ਦਾ ਹੱਲ ਕੱਢਿਆ ਜਾ ਸਕੇ। ਤੇ ਇਸ ਦੇ ਵਿਚਾਲੇ ਖੈਰ ਵੇਖਣਾ ਹੋਵੇਗਾ ਕਿ ਇਸ ਮੀਟਿੰਗ ਤੋਂ ਬਾਅਦ ਜੇਕਰ ਗੱਲਬਾਤ ਪ੍ਰਸ਼ਾਸਨ ਦੇ ਵੱਲੋਂ ਕਿਸਾਨ ਆਗੂਆਂ ਦੇ ਨਾਲ, ਕਿਸਾਨਾਂ ਦੇ ਨਾਲ ਕੀਤੀ ਜਾਂਦੀ ਹੈ ਤਾਂ ਕੀ ਉਹਦਾ ਸਿੱਟਾ ਨਿਕਲਦਾ, ਗੱਲਬਾਤ ਕਿਸੇ ਸਿੱਟੇ ਤੱਕ ਪਹੁੰਚ ਪਾਉਂਦੀ ਹੈ ਜਾਂ ਨਹੀਂ। ਇਸ ਤੋਂ ਪਹਿਲਾਂ ਵੀ ਹਾਲਾਂਕਿ ਅਜਿਹੀਆਂ ਕੋਸ਼ਿਸ਼ਾਂ ਹੋ ਚੁੱਕੀਆਂ ਨੇ, ਜਦੋਂ ਪਿਛਲੇ ਦਿਨੀ ਵੀ ਸੁਪਰੀਮ ਕੋਰਟ ਦੇ ਵੱਲੋਂ ਸਖਤੀ ਵਿਖਾਈ ਵਿਖਾਈ ਗਈ, ਪੰਜਾਬ ਸਰਕਾਰ ਤੋਂ dallewal ਦਾ ਮੈਡੀਕਲ ਰਿਪੋਰਟ ਜੋ ਕਿ ਮੰਗੀ ਗਈ, ਉਸ ਦੇ ਬਾਅਦ ਕੇਂਦਰੀ ਗ੍ਰਹਿ ਵਿਭਾਗ ਦੇ ਡਾਇਰੈਕਟਰ ਤੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜੋ ਕਿ ਖਨੌਰੀ ਬਾਰਡਰ ਤੇ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਕਿਸਾਨ ਆਗੂ dallewal ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਉਹ ਕੋਸ਼ਿਸ਼ ਦੇ ਵਿੱਚ ਡੀਜੀਪੀ ਕਾਮਯਾਬ ਨਹੀਂ ਹੋ ਸਕੇ, ਕਿਉਂਕਿ ਜਗਜੀਤ ਸਿੰਘ dallewal ਤੇ ਖਨੌਰੀ ਮੋਰਚੇ ਨੂੰ ਲਗਾਤਾਰ ਇਹ ਕਿਹਾ ਜਾ ਰਿਹਾ ਹੈ ਕਿ ਜਦੋਂ ਤੱਕ ਕਿਸਾਨੀ ਮੰਗਾਂ ਕੇਂਦਰ ਸਰਕਾਰ ਦੇ ਵੱਲੋਂ ਨਹੀਂ ਮੰਨੀਆਂ ਜਾਂਦੀਆਂ, ਉਸੇ ਜਗ੍ਹਾ ਤੇ ਉਹਨਾਂ ਦਾ ਮਰਨ ਵਰਤ ਜਾਰੀ ਰਹੇਗਾ। ਉਹ ਕਿਸੇ ਤਰੀਕੇ ਦੀ ਐਮਰਜੈਂਸੀ ਸਿਹਤ ਸਹੂਲਤ ਨਹੀਂ ਲੈਣਗੇ, ਹਸਪੀਟਲ ਦੇ ਵਿੱਚ ਆ ਸ਼ਿਫਟ ਨਹੀਂ ਹੋਣਗੇ। ਇਸ ਦੇ ਵਿਚਾਲੇ ਸੁਪਰੀਮ ਕੋਰਟ ਦੇ ਵੱਲੋਂ ਸਖਤੀ ਵਿਖਾਈ ਜਾ ਰਹੀ ਹੈ, ਪੰਜਾਬ ਸਰਕਾਰ ਦੇ ਵੱਲੋਂ ਆਪਣਾ ਪੱਖ ਰੱਖਿਆ ਜਾ ਰਿਹਾ ਹੈ ਕਿ ਜੇ ਇਸ ਹਾਲਾਤਾਂ ਦੇ ਵਿੱਚ dallewal ਨੂੰ ਜ਼ਬਰਦਸਤੀ ਉੱਥੋਂ ਉਠਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਫਿਰ ਉਸ ਦੇ ਨਾਲ ਦਿੱਕਤ ਹੋ ਸਕਦੀ ਹੈ, ਮੁਸ਼ਕਲ ਖੜੀ ਹੋ ਸਕਦੀ ਹੈ। ਇੱਥੇ ਇਸ ਗੱਲ ਦਾ ਵੀ ਜ਼ਿਕਰ ਕਰਨਾ ਬਣਦਾ ਹੈ ਕਿ ਜਦੋਂ ਛੱਬੀ ਨਵੰਬਰ ਨੂੰ ਜਗਜੀਤ ਸਿੰਘ dallewal ਦੇ ਵੱਲੋਂ ਖਨੌਰੀ ਬਾਰਡਰ ਤੇ ਮਰਨ ਵਰਤ ਸ਼ੁਰੂ ਕੀਤਾ ਜਾਣਾ ਸੀ, ਹਾਲਾਂਕਿ ਉਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਉੱਥੋਂ ਉਹਨਾਂ ਨੂੰ ਜਿਹੜਾ ਕਿ ਲੁਧਿਆਣਾ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ। ਉਸ ਤੋਂ ਬਾਅਦ 'ਚ ਵੱਡਾ ਵਿਵਾਦ ਵੀ ਹੋਇਆ, ਕਿਸਾਨਾਂ ਦੇ ਵੱਲੋਂ ਸਰਕਾਰ ਨੂੰ ਲੈ ਕੇ ਸਵਾਲ ਵੀ ਖੜੇ ਕੀਤੇ ਗਏ। ਉਸ ਦੇ ਕੁਝ ਦਿਨਾਂ ਬਾਅਦ ਹਾਲਾਂਕਿ ਡੀਐਮਸੀ ਲੁਧਿਆਣਾ ਤੋਂ ਉਹਨਾਂ ਨੂੰ ਛੁੱਟੀ ਦੇ ਦਿੱਤੀ ਜਾਂਦੀ ਹੈ ਤੇ ਫਿਰ ਖਨੌਰੀ ਬਾਰਡਰ ਤੇ ਆ ਕੇ ਉਹਨਾਂ ਦੇ ਵੱਲੋਂ ਲਗਾਤਾਰ ਮਰਨ ਵਰਤ ਜਿਹੜਾ ਕਿ ਜਾਰੀ ਰੱਖਿਆ ਜਾਂਦਾ ਹੈ ਤੇ ਅੱਜ ਚੌਂਤੀ ਦਿਨ ਇਸ ਮਰਨ ਵਰਤ ਨੂੰ ਹੋ ਚੁੱਕੇ ਨੇ। ਸਿਹਤ ਲਗਾਤਾਰ ਖਰਾਬ ਹੋ ਰਹੀ ਹੈ, ਸਿਹਤ ਲਗਾਤਾਰ ਨਾਸਾਜ਼ ਹੈ ਤੇ dallewal ਦੀ ਸਿਹਤ ਨੂੰ ਲੈ ਕੇ ਸੁਪਰੀਮ ਕੋਰਟ ਵੀ ਜੋ ਕਿ ਲਗਾਤਾਰ ਚਿੰਤਤ ਹੈ ਤੇ ਇਸ ਨੂੰ ਲੈ ਕੇ ਜੋ ਕੱਲ੍ਹ ਦੀ ਸੁਣਵਾਈ ਹੋਈ ਉਸ ਦੇ ਵਿੱਚ ਵੀ ਸਰਕਾਰ ਨੂੰ ਸਵਾਲ ਕੀਤੇ ਗਏ ਕਿ ਆਖਰਕਾਰ ਜਗਜੀਤ ਸਿੰਘ dallewal ਨੂੰ ਹਸਪੀਟਲ ਦੇ ਵਿੱਚ ਸ਼ਿਫਟ ਕਿਉਂ ਨਹੀਂ ਕੀਤਾ ਜਾ ਰਿਹਾ, ਉਹਨਾਂ ਨੂੰ ਦਵਾਈਆਂ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ ਜਾਂ ਐਮਰਜੈਂਸੀ ਸਿਹਤ ਸਹੂਲਤਾਂ ਕਿਉਂ ਨਹੀਂ ਮੁਹੱਈਆ ਕਰਵਾਈਆਂ ਜਾ ਰਹੀਆਂ। ਤੇ ਇਸ ਦੇ ਵਿਚਾਲੇ ਪੰਜਾਬ ਸਰਕਾਰ ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ ਕਿ ਲਗਾਤਾਰ ਕੋਸ਼ਿਸ਼ਾਂ ਜ਼ਰੂਰ ਹੋਈਆਂ ਨੇ, ਪਰ dallewal ਲਗਾਤਾਰ ਮਰਨ ਵਰਤ ਜਿਹੜਾ ਕਿ ਆਪਣਾ ਜਾਰੀ ਰੱਖਣ ਤੇ ਉਹਨਾਂ ਦੇ ਵੱਲੋਂ ਜਿਹੜਾ ਕਿ ਸਟੈਂਡ ਸਪਸ਼ਟ ਕੀਤਾ ਜਾ ਰਿਹਾ ਹੈ। ਤਾਂ ਇਸ ਦੇ ਵਿਚਾਲੇ ਪ੍ਰਸ਼ਾਸਨ ਦੇ ਵੱਲੋਂ ਜ਼ਰੂਰ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਲਗਾਤਾਰ ਸਾਡੇ ਸਹਿਯੋਗੀ ਮਨਪ੍ਰੀਤ ਚਾਹਲ ਜੋ ਕਿ ਖਨੌਰੀ ਬਾਰਡਰ ਤੋਂ ਬਣੇ ਹੋਏ ਨੇ। ਮਨਪ੍ਰੀਤ, ਫਿਲਹਾਲ ਕੀ ਕੋਈ ਜਾਣਕਾਰੀ, ਕੀ ਮੀਟਿੰਗ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਕਿਸਾਨਾਂ ਦੇ ਨਾਲ?
ਸਾਡੇ ਨਾਲ ਮੌਜੂਦ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਮੀਟਿੰਗ ਕਰਨ ਅੰਦਰ ਚੱਲ ਰਿਹਾ। ਕੋਹੜ ਸਾਹਿਬ, ਕਿੱਦਾਂ ਦੇਖਦੇ ਪਏ ਮੀਟਿੰਗ?
देखिए, अभी मुझे लगता है कि कुछ भी अभी कहना जल्दबाजी होगी।
ਪ੍ਰਸ਼ਾਸਨ ਪਹੁੰਚਿਆ ਹੈ,
बाकी प्रशासनिक अधिकारी आए हैं, उनसे बात करके हम आपको ब्रीफ करेंगे।
ਕਿੰਨੇ ਕੁ ਬੰਦੇ ਹੋਣਗੇ ਅੰਦਰ ਮੀਟਿੰਗ ਦੇ ਵਿੱਚ?
अभी देखो, दोनों फॉर्मों के हमारे रिप्रेजेंटेटिव होंगे अंदर।
ਜੀ, ਸੋ ਤੇਜਾ, ਫਿਲਹਾਲ ਜੇਕਰ ਗੱਲ ਕੀਤੀ ਜਾਵੇ ਤਾਂ ਮੀਟਿੰਗ ਦੀ ਸ਼ੁਰੂਆਤ ਹੋ ਚੁੱਕੀ ਹੈ। ਅਭਿਮਨਿਊ ਖਾਨ ਨੇ ਕਿਹਾ ਕਿ ਦੋਨੇ ਫਾਰਮਸ ਦੇ ਜਿਹੜੇ ਬੰਦੇ ਨੇ ਹੈਗੇ, ਜਿਹੜੇ ਆਗੂ ਹੈਗੇ ਨੇ, ਉਹਨਾਂ ਵੱਲੋਂ ਇਸ ਵਕਤ ਇੱਥੇ ਮੀਟਿੰਗ ਕੀਤੀ ਜਾ ਰਹੀ ਆ ਤੇ ਜਿਹੜਾ ਪ੍ਰਸ਼ਾਸਨ ਆ ਉਹ ਵੀ ਪਹੁੰਚ ਚੁੱਕਿਆ। ਹੁਣ ਦੇਖਣਾ ਹੋਵੇਗਾ ਕਿ ਇਹ ਮੀਟਿੰਗ ਕਿੰਨਾ ਲੰਬਾ ਨਿਕਲਦੀ ਆ, ਇਸ ਵਿੱਚ ਕਿਹੜੇ-ਕਿਹੜੇ ਮਾਮਲੇ ਨੂੰ ਲੈ ਕੇ ਗੱਲਬਾਤ ਕੀਤੀ। ਵੱਖ-ਵੱਖ ਜਿਹੜੇ ਇਸ ਵਕਤ ਤੁਸੀਂ ਗੱਲ ਕਹਿ ਸਕਦੇ ਆ ਕਿ ਭਾਵੇਂ ਉਹ dallewal ਸਾਹਿਬ ਦੀ ਸਿਹਤ ਨੂੰ ਲੈ ਕੇ ਗੱਲ ਕੀਤੀ ਜਾਵੇ ਜਾਂ ਕੱਲ੍ਹ ਦੇ ਬੰਦ ਨੂੰ ਲੈ ਕੇ ਗੱਲ ਕੀਤੀ ਜਾਵੇ, ਇਹ ਇਸ ਵਕਤ ਮੁੱਦੇ ਮੀਟਿੰਗ ਦੇ ਵਿੱਚ ਵਿਚਾਰੇ ਜਾਣਗੇ। ਜੀ।
ਆ ਬਿਲਕੁਲ ਮਨਪ੍ਰੀਤ, ਸਿੱਧੇ ਤੌਰ ਤੇ ਇਸ ਨੂੰ ਇਸ ਦੇ ਨਾਲ ਹੀ ਜੋੜ ਕੇ ਵੇਖਿਆ ਜਾਵੇ ਕਿ ਇਸ ਮੀਟਿੰਗ ਦੇ ਵਿੱਚ ਵੀ ਜਗਜੀਤ ਸਿੰਘ dallewal ਨੂੰ ਖਨੌਰੀ ਮੋਰਚੇ ਨੂੰ ਮਨਾਉਣ ਦੀ ਇੱਕ ਕੋਸ਼ਿਸ਼ ਹੋ ਸਕਦੀ ਹੈ ਕਿ ਜਿਸ ਤਰੀਕੇ ਨਾਲ dallewal ਦੀ ਸਿਹਤ ਲਗਾਤਾਰ ਖਰਾਬ ਹੋ ਰਹੀ ਹੈ ਤੇ ਉਹਨਾਂ ਦੇ ਵੱਲੋਂ ਮਰਨ ਵਰਤ ਖਤਮ ਕਰ ਦਿੱਤਾ ਜਾਵੇ ਜਾਂ ਹਸਪੀਟਲ ਦੇ ਵਿੱਚ ਸ਼ਿਫਟ ਹੋ ਜਾਣ।
ਦੇਖੋ, ਬੜੀ ਸੁਭਾਵਿਕ ਜਿਹੀ ਗੱਲ ਆ, ਜਦੋਂ ਅਜਿਹੀ ਗੱਲਾਂ ਹੁੰਦੀਆਂ ਤਾਂ ਇਹ ਚੀਜ਼ਾਂ ਬੜੀਆਂ ਸਾਹਮਣੇ ਆਉਂਦੀਆਂ। ਮੀਟਿੰਗਾਂ ਦੇ ਵਿੱਚ ਇਹ ਚੀਜ਼ ਜਦੋਂ ਆਉਂਦੀ ਆ, ਰੱਖੀ ਜਾਂਦੀ ਹੈ, ਜਦੋਂ ਪੈਨਲ ਬੈਠਦਾ ਹੈ ਤਾਂ ਉਹਨਾਂ ਸਾਹਮਣੇ ਹਰੇਕ ਗੱਲ ਰੱਖੀ ਜਾਂਦੀ ਹੈ, ਭਾਵੇਂ ਉਹ ਮਰਨ ਵਰਤ ਨੂੰ ਖਤਮ ਕਰਨ ਦੀ ਗੱਲ ਕੀਤੀ ਜਾਵੇ, ਮੈਡੀਕਲ ਏਡਸ ਉਹਨਾਂ ਨੂੰ ਪ੍ਰੋਵਾਈਡ ਕਰਵਾਉਣ ਦੀ ਗੱਲ ਕੀਤੀ ਜਾਵੇ, ਫਿਰ ਭਾਵੇਂ ਕਿ ਤੁਸੀਂ ਕਹਿ ਸਕਦੇ ਕਿ ਵੱਖ-ਵੱਖ ਮੁੱਦਿਆਂ ਉੱਤੇ ਜਦੋਂ ਮੀਟਿੰਗ ਕੀਤੀ ਜਾਂਦੀ ਆ ਤਾਂ ਉਹ ਗੱਲਾਂ ਜ਼ਰੂਰ ਪੈਨਲ ਦੇ ਵੱਲੋਂ ਰੱਖੀਆਂ ਜਾਂਦੀਆਂ ਨੇ, ਲੇਕਿਨ ਉਸ ਪੈਨਲ ਦੇ ਵਿੱਚ ਮੀਟਿੰਗਾਂ ਦਾ ਰਿਜ਼ਲਟ ਕੀ ਨਿਕਲਦਾ ਉਹ ਜ਼ਿਆਦਾ ਮਾਇਨੇ ਰੱਖਦਾ ਹੈ, ਕਿਉਂਕਿ ਜਦੋਂ ਰਿਜ਼ਲਟ ਨਿਕਲਦਾ ਹੈ ਉਸ ਤੋਂ ਬਾਅਦ ਹੀ ਸਾਰੀ ਗੱਲ ਸਪਸ਼ਟ ਤੇ ਸਾਫ਼ ਹੁੰਦੀ ਹੈ।
ਹੂੰ ਠੀਕ ਹੈ ਜੀ ਜੀ ਜੀ
ਫਿਲਹਾਲ ਲਗਾਤਾਰ ਮੀਟਿੰਗਾਂ ਜਾਰੀ ਨੇ, ਅੱਜ ਵੀ ਹੁਣ ਇਸ ਵਕਤ ਇੱਕ ਮੀਟਿੰਗ ਜਾਰੀ ਹੈ।
ਠੀਕ ਹੈ
ਹੁਣ ਦੇਖਣਾ ਹੋਵੇਗਾ ਇਸ ਮੀਟਿੰਗ ਬੜੀ ਅਹਿਮ ਮੀਟਿੰਗ ਹੈ, ਇਸ ਤੋਂ ਬਾਅਦ ਕੀ ਇਸ ਦਾ ਆਊਟਕਮ ਨਿਕਲਦਾ। ਜੀ ਤੇਜਾ।
ਠੀਕ ਹੈ ਮਨਪ੍ਰੀਤ, ਫਿਲਹਾਲ ਦੀ ਪੂਰੀ ਜਾਣਕਾਰੀ ਬਹੁਤ ਬਹੁਤ ਧੰਨਵਾਦ। ਤਾਂ ਕਿਸਾਨੀ ਮੋਰਚੇ ਨਾਲ ਜਗਜੀਤ ਸਿੰਘ dallewal ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ ਖਨੌਰੀ ਮੋਰਚੇ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ, ਪੁਲਿਸ ਦੇ ਵੱਡੇ ਅਧਿਕਾਰੀਆਂ ਦੇ ਵੱਲੋਂ ਕਿਸਾਨਾਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ, ਗੱਲਬਾਤ ਕੀਤੀ ਜਾ ਰਹੀ ਹੈ। ਗੱਲਬਾਤ ਦੇ ਜ਼ਰੀਏ ਮਸਲੇ ਦਾ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਥੋੜੀ ਦੇਰ ਦੇ ਵਿੱਚ ਪਿਕਚਰ ਸਾਫ਼ ਹੋਵੇਗੀ ਕਿ ਇਸ ਮੀਟਿੰਗ ਤੋਂ ਬਾਅਦ ਚ ਕੀ ਕੋਈ ਜਾਣਕਾਰੀ ਦਿੱਤੀ ਜਾਂਦੀ ਹੈ ਜਾਂ ਇਸ ਮੀਟਿੰਗ ਦੇ ਵਿੱਚੋਂ ਕੀ ਸਿੱਟਾ ਨਿਕਲ ਕੇ ਆਉਂਦਾ ਹੈ, ਕਿ dallewal ਦਾ ਮਰਨ ਵਰਤ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ, dallewal ਹਸਪੀਟਲ ਦੇ ਵਿੱਚ ਸ਼ਿਫਟ ਹੋਣਗੇ ਜਾਂ ਨਹੀਂ, ਇਸ ਮੀਟਿੰਗ ਤੋਂ ਬਾਅਦ ਚ ਇਹ ਸਾਫ਼ ਹੋਵੇਗਾ।